ਬੋਲਦੇ ਅੱਖਰ ਬੜਾ ਕੁਝ ਫੋਲਦੇ ਅੱਖਰ, ਨਾਲ ਕਿਤਾਬਾਂ ਜੋੜਦੇ ਅੱਖਰ, ਇਹ ਨੇ ਬੋਲਦੇ ਅੱਖਰ, ਇਹ ਨੇ ਬੋਲਦੇ ਅੱਖਰ।
ਪੁਸਤਕਾਂ ਮਾਵਾਂ ਵਰਗੀਆਂ, ਇਹ ਸਕੇ ਭਰਾਵਾਂ ਵਰਗੀਆਂ, ਇਹ ਆਉਂਦੇ ਸਾਹਵਾਂ ਵਰਗੀਆਂ, ਇਹ ਸੋਹਣੀਆਂ ਥਾਵਾਂ ਵਰਗੀਆਂ। ਪੁਸਤਕਾਂ ਸਾਡੀ ਜ਼ਿੰਦਗੀ ਨੂੰ ਸੋਹਣੀ ਤੇ ਸੁਚੱਜੀ ਬਣਾਉਣ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਉਂਦੀਆਂ ਨੇ। ਕਹਿੰਦੇ ਨੇ, ਜਿਸ ਘਰ ਕਿਤਾਬਾਂ ਨੇ, ਉਹ ਘਰ ਸਵਰਗ ਹੈ। ਪਰ ਅੱਜ ਐਸਾ ਭੱਜ ਦੌੜ ਦਾ ਯੁੱਗ ਹੈ, ਜਿਹਦੇ ਵਿੱਚ ਪੂੰਜੀ ਪ੍ਰਧਾਨ ਹੋ ਗਈ, ਜਿਹਦੇ ਵਿੱਚ ਸਵਾਰਥ ਪ੍ਰਧਾਨ ਹੋ ਗਿਆ, ਜਿਹਦੇ ਵਿੱਚ ਆਪੋ ਧਾਪੀ ਪ੍ਰਧਾਨ ਹੋ ਗਈ, ਉੱਥੇ ਕਿਤਾਬਾਂ ਪਿਛਾਂਹ ਚਲੀਆਂ ਗਈਆਂ। ਪਰ ਕਿਤਾਬਾਂ ਵਾਲੇ ਅੱਜ ਵੀ ਕਿਤਾਬਾਂ ਨੂੰ ਯਾਦ ਕਰਦੇ ਨੇ, ਬੜੇ ਭਾਵੁਕ ਹੋ ਜਾਂਦੇ ਨੇ ਲਾਇਬ੍ਰੇਰੀਆਂ ਨੂੰ ਯਾਦ ਕਰ ਕਰਕੇ, ਜਦੋਂ ਪਾੜ੍ਹਿਆਂ ਦੇ ਹੱਥਾਂ ਵਿੱਚ ਕਿਤਾਬਾਂ ਹੁੰਦੀਆਂ ਸੀ। ਪਰ ਅੱਜ ਬੇਸ਼ੱਕ ਟੈਕਨੋਲੋਜੀ ਦਾ ਜ਼ੋਰ ਬਹੁਤ ਆ, ਮੋਬਾਈਲ ਲੋਕਾਂ ਦੇ ਹੱਥਾਂ 'ਚ ਨੇ, ਜ਼ਰੂਰੀ ਵੀ ਨੇ, ਪਰ ਕਿਤਾਬਾਂ ਕਿਉਂ ਨਹੀਂ ਹੱਥਾਂ ਵਿੱਚ ਪਾੜ੍ਹਿਆਂ ਦੇ? ਬੜਾ ਕੁਝ ਸੋਚਾਂ ਵਿੱਚ ਪਾ ਦਿੰਦਾ ਅੱਜ ਪੰਜਾਬੀਆਂ ਨੂੰ। ਪਰ ਬਹੁਤ ਸਾਰੀਆਂ ਸ਼ਖਸੀਅਤਾਂ ਐਸੀਆਂ ਨੇ ਜਿਹੜੀਆਂ ਇਹਨਾਂ ਕਿਤਾਬਾਂ ਨੂੰ ਘਰ ਘਰ ਪਹੁੰਚਾਉਣ ਦਾ ਹੀਲਾ ਵਸੀਲਾ ਕਰਦੀਆਂ ਨੇ। ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਆ ਕਿ ਅੱਖਰ ਜਿਹੜੇ ਨੇ ਇਹ ਜਿਉਂਦੇ ਜਾਗਦੇ ਰਹਿਣ, ਬੋਲਦੇ ਰਹਿਣ। ਇਹ ਅੱਖਰਾਂ ਆਵਾਜ਼ਾਂ ਦਿੰਦੇ ਨੇ, ਕਿਤਾਬਾਂ ਆਵਾਜ਼ਾਂ ਮਾਰਦੀਆਂ ਨੇ, ਮਾਵਾਂ ਵਰਗੀਆਂ ਕਿਤਾਬਾਂ ਨੇ, ਕਿਉਂਕਿ ਮਾਵਾਂ ਕਲਾਵੇ ਵਿੱਚ ਲੈਂਦੀਆਂ ਨੇ ਤੇ ਕਿਤਾਬਾਂ ਵੀ ਸਾਨੂੰ ਕਲਾਵੇ ਵਿੱਚ ਲੈ ਲੈਂਦੀਆਂ ਨੇ। ਚੰਗੀਆਂ ਕਿਤਾਬਾਂ ਅੱਜ ਵੀ ਸਾਡੇ ਪੈਂਡਿਆਂ ਦੇ ਰਾਹ ਰੌਸ਼ਨ ਕਰਦੀਆਂ ਨੇ। ਸੋ ਅੱਜ ਬੋਲਦੇ ਅੱਖਰ ਲੈ ਕੇ ਹਾਜ਼ਰ ਹਾਂ ਕਿ ਅੱਜ ਇਹਨਾਂ ਬੋਲਦੇ ਅੱਖਰਾਂ ਵਿੱਚ ਜਿਹੜੇ ਅੱਖਰਾਂ ਨੂੰ ਘਰ ਘਰ ਪਹੁੰਚਾਉਂਦੇ ਨੇ, ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾ ਰਹੇ ਹਾਂ। ਸਾਡੇ ਆਪਣੇ ਨੇ ਸਰਦਾਰ ਮੋਤਾ ਸਿੰਘ ਜੀ ਸਰਾਏ, ਜਿਨ੍ਹਾਂ ਨੇ ਵਿਦੇਸ਼ ਦੀ ਧਰਤੀ ਤੇ ਜਾ ਕੇ ਇਹਨਾਂ ਕਿਤਾਬਾਂ ਨਾਲ ਵੀ ਮੋਹ ਪਾ ਲਿਆ ਔਰ ਕਿਤਾਬਾਂ ਨਾਲ ਮੋਹ ਪਾਲਣ ਵਾਲੇ ਜਿਹੜੇ ਵਿਅਕਤੀ ਨੇ, ਉਹਨਾਂ ਨੂੰ ਬਹੁਤ ਸ਼ਾਬਾਸ਼ ਦਿੱਤੀ ਔਰ ਉਹਨਾਂ ਦੀਆਂ ਕਿਤਾਬਾਂ ਛਪਾ ਛਪਾ ਕੇ ਘਰਾਂ ਤੱਕ ਪਹੁੰਚਾਈਆਂ। ਇਹ ਅੱਜ ਵੀ ਅੱਖਰ ਬੋਲਦੇ ਨੇ, ਅੱਖਰ ਗੂੰਜਦੇ ਨੇ। ਅੱਜ ਮੋਤਾ ਸਿੰਘ ਜੀ ਸਰਾਏ ਸਾਡੇ ਵਿੱਚ ਨੇ, ਸਾਡੇ ਸਟੂਡੀਓ ਵਿੱਚ ਨੇ। ਔਨ ਸਕਾਈ ਮੀਡੀਆ ਪਰਿਵਾਰ ਵੱਲੋਂ ਜੀ ਸਰਾਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਹਾਨੂੰ welcome, ਤੁਸੀਂ ਸਾਡੇ ਸਟੂਡੀਓ ਵਿੱਚ ਆਏ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬੜੇ ਪਿਆਰੇ ਸ਼ਬਦ ਵਰਤੇ ਆ। ਮੈਂ ਚਾਹੀਦਾ ਤਾਂ ਅਖੀਰ ਦੇ ਵਿੱਚ ਇਹ ਗੱਲਾਂ ਕਹਿਣੀਆਂ ਸੀ, ਮੈਂ ਪਹਿਲਾਂ ਹੀ ਕਹਿ ਦਿਆਂ। ਔਨ ਸਕਾਈ ਮੀਡੀਆ ਦਾ ਮੈਂ ਧੰਨਵਾਦ ਕਰਾਂ ਤੇ ਕਿ ਜਦੋਂ ਵੀ ਪੰਜਾਬ ਦੀ ਧਰਤੀ ਉੱਤੇ ਮੈਂ ਆਉਣਾ, ਆਪਣੇ ਵਤਨ ਦੀ ਮਿੱਟੀ ਨੂੰ ਨਤਮਸਤਕ ਹੋਣ ਦੇ ਵਾਸਤੇ, ਤੇ ਪਤਾ ਨਹੀਂ ਤੁਹਾਡਾ ਮਨਾਂ ਮੋਹੀ ਪਿਆਰ ਮੈਨੂੰ ਇੱਧਰ نوں کھچ کے لے آؤندا۔ تے ایتکی دوسری وار سبب بن رہیا کہ میں اپنے من دے ولولے، جیہڑے تسیں کتاب دی گل کیتی آ، اوہدے اتے تہاڈے نال ایہہ سانجھے کراں۔ ایہہ سماں بے شک اپنے کول سیمت ہوئے گا، پر مینوں لگدا کہ میرا ایہہ سبجیکٹ جیہڑا سب توں ودھ فیورٹ آ، جس دے بارے تسیں بھومکا دے دوران کہہ ہی دتا کہ اس طرح محسوس ہو رہیا کہ ساڈی نوجوان پیڑھی ایہہ کتاب دے نالوں ٹٹ رہی آ، اکھراں دے نالوں ٹٹ رہی آ۔ اوہناں دی سوچ دے وچ، اوہناں دے من مستک دے وچ اج دے اس پدارتھوادی یگ دے وچ کوئی ہور چیز جیہڑی آ ایہہ گھر کر رہی آ۔ آپاں دوویں بھرا بیٹھ کے اوہدے بارے اج گلاں کراں گے۔
ਮੋਤਾ ਸਿੰਘ ਸਰਾਏ ਜੀ, ایہہ بڑا ساڈے من 'ਚ بڑا ولولہ جیہا اٹھدا جدوں تہاڈا نام وی سنی دا کہ تسیں انگلینڈ دے وچ کتاباں نال موہ پالدے ہو۔ اور اج پنجابی سروتیاں دی جیہڑی جانکاری لئی میں دس دیواں کہ 22 کروڑ تے 45 لکھ روپے دیاں کتاباں جیہڑیاں چھاپ کے اوہ لوکاں دے گھراں تک پہنچا چکے نیں ਮੋਤਾ ਸਿੰਘ ਸਰਾਏ ਜੀ۔ تے انگلینڈ دے وچ رہندیاں، جتھے کہ ساڈے نالوں ٹیکنالوجی بڑی ایڈوانس آ، اوتھے رہندیاں کتاباں نال جیہڑا موہ پالیا جی، اوہ کتاباں نال موہ اوتھے جا کے پیا سی یا ایتھے ہی پے گیا سی؟ کیونکہ بندہ اوہ جو بیج کے گیا ہوندا نا، اوہنوں فیر اوتھے جا کے پانی پاؤندا۔ تے ایہہ جیہڑا موہ سی، ایہہ اوتھے ਜਾ ਕੇ پانی پایا یا ایتھوں پانی پاؤندے چلے گئے سی؟
تے ڈاکٹر اوجلا جی، گل دراصل ایہہ آ وی بندہ کچھ ایہہ جیہڑیاں انسٹنکٹس آ، اوہ ਲੈ کے نال جمدا، اس سنسار دے وچ آؤندا اے۔ ہاں جی۔ تے جدوں اس سنسار ਦੇ وچ آؤندا تے کچھ بنیاں ہوئیاں پرسیپشنز جیہڑیاں اوہدے اپنے واسطے توڑنیاں وی بڑیاں مشکل ہوندیاں۔ میں چھوٹے ہوندے نے جیہڑی کتاب دی اہمیت نوں مانیا یا دیکھیا، پرکھیا، یا کچھ گھر دے پریوار دا ماحول وی میں کہہ سکدا اوہدے وچ کسے حد تک ذمہ وار ہوئے گا، پر جیہڑے ٹیچر صاحبان نیں، جدوں پرائمری توں لے کے ہائی سکول تے فیر کالج تے فیر یونیورسٹی دی جیہڑی ایجوکیشن آ، کیونکہ ہن دی جے میں گل کراں، کیونکہ تسیں مینوں کہیا سی بہتیاں گلاں تسیں آپ کرنیاں تے میں گھٹ توں گھٹ گل کرن دی کوشش کراں گا۔ میں ایہہ گل اپنے آپ ہی تہانوں دس دیواں کہ ٹیکنالوجی دے یگ دے وچ اسیں ایہہ گل محسوس کردے رہندے آں اکثر کہ شاید جیہڑا کتاب دا بدل کمپیوٹر آ، موبائل آ، ٹیلی ویژن آ، یا ہور جیہڑی وی چیز تسیں مرضی اپنے آپ دے وچ کہہ لو وی اوتھوں سانوں جانکاری مل سکدی آ۔ بالکل۔ پر جیہڑا آنند دراصل تہانوں کتاب دے وچ آؤندا کوئی چیز پڑھ کے، اس چیز دا بدل کوئی نہیں۔ کیونکہ کتاب نوں تسیں جیہڑیاں جیہڑیاں جگہ دے اتے درشکو لجا سکدے آ، شاید اس جگہ دے اتے جیہڑیاں ساریاں چیزاں میں کہیاں، اوہ تسیں نال نہیں لجا سکدے۔ تے کئی وار پلین دے وچ وی تسیں کہندے آ کوئی پرابلم ہووے، ਅਸਲ ਵਿੱਚ ਹੁਣ ਤਾਂ ਡਾਕਟਰ ਵੀ ਇਹ ਗੱਲ ਦੱਸਣ ਲੱਗ ਪਿਆ, ਮੈਂ ਅੱਖਾਂ ਦੇ ਡਾਕਟਰਾਂ ਦੀ ਗੱਲ ਕਰਦਾ। ਹਾਂਜੀ। ਤੇ ਜਿਹੜੀ ਗੱਲ ਬੱਚਾ ਜੇ ਛੋਟੀ ਉਮਰ ਤੋਂ ਕਿਤਾਬ ਤੋਂ ਪੜ੍ਹਦਾ ਤੇ ਉਸ ਦੀ ਆਈਸਾਈਟ ਦੇ ਉੱਤੇ ਜਿਹੜਾ ਨੈਗੇਟਿਵ ਅਸਰ ਆ, ਉਹ ਘੱਟ ਪੈਂਦਾ। ਤੇ ਜੇਕਰ ਉਹ ਕਿਸੇ ਹੋਰ ਮਾਧਿਅਮ ਦੇ ਰਾਹੀਂ ਉਸ ਚੀਜ਼ ਨੂੰ ਪੜ੍ਹਨ ਦਾ ਯਤਨ ਕਰਦਾ, ਤੇ ਬੇਸ਼ੱਕ ਉਹ ਕੰਪਿਊਟਰ ਦਾ ਸਕਰੀਨ ਹੈ ਜਾਂ ਮੋਬਾਈਲ ਦਾ ਸਕਰੀਨ ਹੈ, ਉਹਦਾ ਅੱਖਾਂ ਦੇ ਉੱਤੇ ਅਸਰ ਪੈਂਦਾ।
ਅੱਖਾਂ ਤੇ ਅਸਰ
ਇਹ ਤਾਂ ਗੱਲ ਇੱਕ ਸਾਈਡ ਇਹ ਆ, ਪਰ ਦੂਸਰੀ ਗੱਲ ਇਹ ਆ ਵੀ ਕਿਤਾਬ ਨੂੰ ਤੁਸੀਂ ਬਹੁਤ ਤਰੀਕਿਆਂ ਦੇ ਨਾਲ ਕਿਸੇ ਦੇ ਨਾਲ ਸ਼ੇਅਰ ਕਰ ਸਕਦੇ ਹੋ, ਉਹਨੂੰ ਦੇ ਸਕਦੇ ਹੋ, ਬਿਲਕੁਲ। ਉਸ ਨੂੰ ਕਹਿ ਸਕਦੇ ਹੋ ਗਾਂਹ ਅੱਗੇ ਤੋਰ ਦੇਈਂ, ਗਾਂਹ ਅੱਗੇ ਤੋਰ ਦੇਈਂ, ਗਾਂਹ ਅੱਗੇ ਤੋਰ ਦੇਈਂ। ਜਿਹੜੀ ਟੈਕਨੋਲੋਜੀ ਆ, ਇਹ ਗੱਲ ਮੈਂ ਦੱਸ ਦੇਵਾਂ ਦਰਸ਼ਕੋ ਕਿ ਉਹਦੀਆਂ ਆਪਣੀਆਂ ਲਿਮਿਟੇਸ਼ਨਸ ਨੇ। ਮੈਂ ਟੈਕਨੋਲੋਜੀ ਨੂੰ ਅੰਡਰ ਐਸਟੀਮੇਟ ਨਹੀਂ ਕਰਦਾ, ਮੈਂ ਇਹ ਨਹੀਂ ਕਹਿੰਦਾ ਟੈਕਨੋਲੋਜੀ ਦੀ ਕੋਈ ਅਹਿਮੀਅਤ ਨਹੀਂ, ਇਹ ਸਾਡੇ ਬੱਚਿਆਂ ਨੂੰ ਇਹਦਾ ਲਾਹਾ ਨਹੀਂ ਲੈਣਾ ਚਾਹੀਦਾ ਜੇ ਤੋਂ ਗਿਆਨ ਨਹੀਂ ਮਿਲ ਸਕਦਾ। ਪਰ ਜਿਹੜੀ ਗੱਲ ਕਿਤਾਬ ਦੇ ਵਿੱਚ ਆ, ਤੇ ਮੈਂ ਉਹ ਮਹਿਸੂਸ ਕਰਦਾ ਕਿ ਉਹ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ, ਉਹਦਾ ਉਹ ਆਨੰਦ ਨਹੀਂ ਆਉਂਦਾ। ਜਦੋਂ ਤੁਸੀਂ ਇੱਕ ਪੇਜ ਪੜ੍ਹ ਲੈਂਦੇ ਹੋ, ਜਿਸ ਨੂੰ ਆਪਾਂ ਦੇਸੀ ਸ਼ਬਦਾਂ ਵਿੱਚ ਵਰਕਾ ਕਹਿੰਦੇ ਹੋ, ਜਦੋਂ ਉਹਨੂੰ ਤੁਸੀਂ ਅਲੱਦਦੇ ਹੋ, ਉਹਦੀ ਜਿਹੜੀ ਵਰਕੇ ਦੀ ਇੱਕ ਸਾਊਂਡ ਆ ਨਾ, ਜਦੋਂ ਦੂਸਰੇ ਪਾਸੇ ਨੂੰ ਜਾਂਦੀ ਆ, ਉਹਦਾ ਜਿਹੜਾ ਆਨੰਦ ਆ, ਉਹ ਤੁਹਾਨੂੰ ਕੰਪਿਊਟਰ ਦਾ ਸਕਰੀਨ ਨਹੀਂ ਦੇ ਸਕਦਾ, ਕਿਉਂਕਿ ਤੁਸੀਂ ਬਟਨ ਦੱਬਣਾ, ਬਟਨ ਦੱਬ ਕੇ ਅੱਗੇ ਚਲੇ ਗਏ।
ਅੱਗੇ ਚਲੇ ਗਏ। ਉਹ ਫਲੈਸ਼ ਆ।
ਹਾਂਜੀ, ਉਹ ਜਿਹੜੀ ਚੀਜ਼ ਆ, ਅਸਲ ਵਿੱਚ ਹੁਣ ਜਿਹੜੀ ਨਵੀਂ ਟੈਕਨੋਲੋਜੀ ਆ, ਉਹ ਤਾਂ ਉਹਦਾ ਵੀ ਆਨੰਦ ਤੁਹਾਨੂੰ ਦਿੰਦੀ ਆ, ਉੱਤੇ ਤੁਹਾਡੇ ਕੰਨਾਂ ਦੇ ਵਿੱਚ ਸਾਊਂਡ ਆਉਂਦੀ ਆ, ਟਰੜ ਕਰਕੇ ਜਿਹੜੀ ਆਵਾਜ਼ ਪੈਂਦੀ ਆ।
ਉਹ ਫਲੈਸ਼ ਆ।
ਫਿਰ ਤੁਸੀਂ ਜਦੋਂ ਉੱਥੇ ਕੋਈ ਨਿਸ਼ਾਨੀ ਲਾ ਕੇ ਰੱਖਦੇ ਹੋ ਕਿਸੇ ਤਰ੍ਹਾਂ ਦੀ, ਪੁਰਾਣੇ ਸਮੇਂ ਦੇ ਵਿੱਚ ਅਸੀਂ ਮੋਰ ਦੇ ਖੰਭ ਮੋਰ ਦੇ ਖੰਭ ਰੱਖਦੇ।
ਮੋਰ ਦੇ ਖੰਭ ਰੱਖਦੇ। ਮੋਰ ਦੇ ਖੰਭ ਰੱਖਦੇ।
ਠੀਕ ਹੈ ਜੀ, ਦਰਖਤਾਂ ਦੇ ਵਿੱਚੋਂ ਕੋਈ ਸਰੂ ਦੇ ਬੂਟੇ ਦੇ ਜਿਹੜੇ ਪੱਤੇ ਹੁੰਦੇ ਸੀ, ਉਹ ਲੈ ਆਉਂਦੇ ਸੀ।
ਵਿੱਦਿਆ ਪੜ੍ਹਾਈ ਰੱਖਦੇ ਆ।
ਹਾਂਜੀ, ਉਹ ਅਸਲ ਵਿੱਚ ਡਿਵਾਈਡਰ ਦੇ ਤੌਰ ਤੇ ਉਹਨੂੰ ਆਪਾਂ ਵਰਤਦੇ ਸੀ ਵੀ ਇੱਥੇ ਤੱਕ ਮੈਂ ਇਹਨੂੰ ਪੜ੍ਹ ਲਿਆ। ਅੱਜ ਕੱਲ੍ਹ ਆਲਰੇਡੀ ਕਿਤਾਬਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ, ਆਪਣੇ ਡਿਵਾਈਡਰ ਜਿਹੜਾ ਉਹ ਕਿਤਾਬ ਦੇ ਵਿੱਚ ਆਉਂਦਾ। ਉਹ ਜਿਹੜਾ ਆਨੰਦ ਸੀ ਉਹਨਾਂ ਚੀਜ਼ਾਂ ਦਾ, ਉਹ ਅਸਲ ਵਿੱਚ ਤੁਹਾਨੂੰ ਕੰਪਿਊਟਰ ਜਾਂ ਜਿਹੜੀ ਹੁਣ ਦੇ ਸਮੇਂ ਦੀ ਮਾਡਰਨ ਟੈਕਨੋਲੋਜੀ ਆ, ਉਹ ਨਹੀਂ ਦੇ ਸਕਦੀ। ਫਿਰ ਅਗਲੀ ਗੱਲ ਹੈ ਜਦੋਂ ਕੁਛ, ਕਿਉਂਕਿ ਇਹ ਟੈਕਨੋਲੋਜੀ ਵੀ ਟੈਕਨੋਲੋਜੀ ਦੇ ਉੱਤੇ ਬੇਸਡ ਆ, ਉਹਨੂੰ ਪਿੱਛੇ ਬਿਜਲੀ ਚਾਹੀਦੀ ਆ, ਉਹਦਾ ਸਾਰਾ ਕੁਛ ਠੀਕ ਠਾਕ ਹੋਣਾ ਬੜਾ ਜ਼ਰੂਰੀ ਆ। ਪਰ ਕਿਤਾਬ ਤੁਹਾਡੇ ਸਾਹਮਣੇ ਆ, ਮਾਫ਼ ਕਰਨਾ, ਉਹਨੂੰ ਕਿਸੇ ਟੈਕਨੋਲੋਜੀ ਦੀ ਲੋੜ ਨਹੀਂ।
ਨਹੀਂ ਲੋੜ।
ਤੁਸੀਂ ਜਿੱਥੇ ਵੀ ਕਿਤੇ ਰੀਜ਼ਨੇਬਲ ਰੋਸ਼ਨੀ ਆ, ਉੱਥੇ ਤੁਸੀਂ ਪੜ੍ਹ ਸਕਦੇ ਹੋ।
ਉੱਥੇ ਪੜ੍ਹ ਸਕਦੇ।
ਦਿਨ ਦੇ ਟਾਈਮ ਦੇ ਉੱਤੇ ਜਿੱਥੇ ਮਰਜ਼ੀ ਲੈ ਜਾਓ ਉਹਨੂੰ, ਬੇਸ਼ੱਕ ਕਿਸੇ ਨਦੀ ਦੇ ਕੰਢੇ ਦੇ ਉੱਤੇ ਲੈ ਜਾਓ, ਉੱਥੇ ਇਹ ਨਹੀਂ ਵੀ ਤੁਹਾਨੂੰ ਕੰਪਿਊਟਰ ਦੇ ਉੱਤੇ ਇਹਦੀ ਬੈਟਰੀ ਦੀ 4 ਘੰਟੇ, 5 ਘੰਟੇ, 2 ਘੰਟੇ, ਕਿਉਂਕਿ ਕਿਸੇ ਵੀ ਟੈਕਨੋਲੋਜੀ ਦੀ ਕੋਈ ਅਨਲਿਮਟਿਡ ਲਾਈਫ ਸਪੈਨ ਨਹੀਂ। ਤੇ ਤੁਸੀਂ ਬੈਟਰੀ ਨੂੰ ਤੁਸੀਂ ਕਹੋਗੇ ਜੀ ਇਹ ਤਾਂ ਮੈਂ ਮਹੀਨੇ ਲਈ ਚੱਲਿਆ, ਮੈਂ ਕੰਪਿਊਟਰ ਚੱਕ ਕੇ ਲੈ ਜਾਂ, ਮੈਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ। ਜੇ ਉੱਥੇ ਇਲੈਕਟ੍ਰਿਸਿਟੀ ਨਾ ਹੋਵੇ, ਬਿਜਲੀ ਨਾ ਹੋਵੇ, ਉਸ ਨੂੰ ਚਾਰਜ ਕਰਨ ਦਾ ਕੋਈ ਸਿਸਟਮ ਨਾ ਹੋਵੇ, ਤੇ ਤੁਹਾਡਾ ਉਹ ਖੁੱਲ੍ਹਣਾ ਹੀ ਨਹੀਂ ਉੱਥੇ। ਫਿਰ ਬਹੁਤ ਸਾਰੀਆਂ ਜਿਹੜੀਆਂ ਫਾਈਲਸ ਆ, ਅਕਸਰ ਜਿਹੜੇ ਬੱਚੇ ਆ, ਹੁਣ ਮੈਂ ਡਿਸਕਰੇਜ ਨਹੀਂ ਉਹਨਾਂ ਨੂੰ ਕਰਦਾ, ਉਹਦੇ ਲਈ ਇੱਕ ਸ਼ਬਦ ਉਹਨਾਂ ਨੇ ਵਰਤਿਆ ਜੀ, ਮੇਰੀ ਫਾਈਲ ਕਰਪਟ ਹੋ ਗਈ।
ਕਰਪਟ ਹੋ ਗਈ, ਹਾਂ।
ਉਹ ਜਿਹੜੀ ਫਾਈਲ ਕਰਪਟ ਹੋ ਗਈ ਆ, ਜਿਹੜੀ ਤੁਸੀਂ ਕਿਤਾਬ ਪੜ੍ਹਨੀ ਆ ਉਹਦੇ ਉੱਤੇ, ਜੇ ਉਸ ਸਮੇਂ ਦੇ ਦੌਰਾਨ ਉਹ ਨਾ ਖੁੱਲ੍ਹੀ, ਜਿੱਥੇ ਤੁਸੀਂ ਲਾ ਕੇ ਜੇ ਤੁਸੀਂ ਕੰਪਿਊਟਰ ਦੇ ਉੱਤੇ ਇੰਨਾ ਜ਼ਿਆਦਾ ਰਿਲਾਈ ਕਰਨਾ ਸ਼ੁਰੂ ਕਰ ਗਏ ਵੀ ਸਾਰਾ ਕੁਝ ਉਹ ਉਹਦੇ ਵਿੱਚ ਸਿਸਟਮ ਦੇ ਵਿੱਚ ਹੈ, ਤੇ ਫਿਰ ਤੁਸੀਂ ਕੀ ਕਰੋਗੇ?
ਜਿੱਥੇ ਤੁਸੀਂ ਜਾ ਰਹੇ ਹੋ।
ਕਿਤਾਬ ਵਿਸ਼ਵਾਸ ਸੀ ਇੱਕ ਤੁਹਾਡਾ।
ਬਿਲਕੁਲ ਜੀ, ਉਹਦੇ ਨਾਲ ਤੁਹਾਡੀ ਕਿਤਾਬ ਵਿਸ਼ਵਾਸ ਇਸ ਤਰ੍ਹਾਂ ਦਾ ਹੀ, ਜਿਸ ਤਰ੍ਹਾਂ ਕਿਸੇ ਪ੍ਰਾਣੀ ਦੀ ਆਸਥਾ ਜੁੜੀ ਹੋਈ ਹੁੰਦੀ ਆ।
ਵਿਸ਼ਵਾਸ ਸੀ।
ਹਾਂ। ਉਹ ਜਿਹੜੀ ਕਿਤਾਬ ਦੀ ਜੁੜੀ ਹੋਈ ਆਸਥਾ, ਮੈਂ ਤੁਹਾਨੂੰ ਛੋਟੀ ਉਮਰ ਦੀਆਂ ਪਹਿਲਾਂ ਦੀਆਂ ਕਿਤਾਬਾਂ ਦੱਸਦਾ, ਮੈਂ ਕਈ ਵਾਰੀ ਆਪਣੇ ਬਾਰੇ ਇੱਕ ਜ਼ਿੰਦਗੀ ਦੀ ਛੋਟੀ ਜਿਹੀ ਘਟਨਾ ਦੱਸ ਦਿੰਦਾ। ਦਰਸ਼ਕੋ ਵੀ ਜਦੋਂ ਮੈਂ ਬਚਪਨ ਦੇ ਵਿੱਚ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਕੋਈ ਮੇਲਾ ਵਸਾਵਾ ਦੇਖਣ ਦੇ ਲਈ ਰੁਪਈਏ ਨਾਲ ਸੀ ਪੈਸੇ ਮਿਲਦੇ ਹੁੰਦੇ ਸੀ, 10 ਪੈਸੇ, 20 ਪੈਸੇ, 25, 50, ਇਸ ਤਰ੍ਹਾਂ ਸੀ। ਜਾਂ ਮਾਂ ਬਾਪ ਆਮ ਕਰਕੇ ਉਹਨੂੰ ਚੇਂਜ ਆਪਾਂ ਕਹਿੰਦੇ ਆਂ, ਤੇ ਪੰਜਾਬੀ ਦਾ ਦੇਸੀ ਜਿਹਾ ਸ਼ਬਦ ਉਹਨੂੰ ਭਾਨ।
ਭਾਨ ਕਹਿੰਦੇ।
ਭਾਨ ਵਰਤਦੇ ਹੁੰਦੇ, ਸ਼ਾਇਦ ਤੁਸੀਂ ਸਮਝਦੇ ਹੋ, ਬੱਚੇ ਸ਼ਾਇਦ ਸਮਝਣ ਜਾਂ ਨਾ ਸਮਝਣ।
ਭਾਨ ਵਰਤਦੇ।
ਉਹ ਜਿਹੜੀ ਭਾਨ ਸੀ, 1.5-2 ਰੁਪਏ ਦੀ ਜਿੰਨੀ ਕੁ ਮਿਲਦੀ ਹੁੰਦੀ ਸੀ, ਉਹ ਸਾਨੂੰ ਮਿਲਦੀ ਵੀ ਕੋਈ ਚੀਜ਼ ਉੱਥੋਂ ਲੈ ਕੇ ਖਾ ਲਿਓ। ਤੇ ਮੈਂ ਕੋਸ਼ਿਸ਼ ਕਰਦਾ ਸੀ ਜੇ ਕਿਤੇ ਮਿਲਿਆ ਤੇ ਆਈਸਕ੍ਰੀਮ ਜਿਹੜੀ ਉਹਨਾਂ ਦਿਨਾਂ 'ਚ 15-20 ਪੈਸੇ ਦੀ ਹੁੰਦੀ ਸੀ, ਉਹਦਾ ਮੈਂ ਛੋਟਾ ਜਿਹਾ ਕਿੱਸਾ ਲੈ ਲੈਂਦਾ।
ਕਿੱਸਾ, ਕਿਆ ਬਾਤ ਹੈ।
ਵੀ ਆਈਸਕ੍ਰੀਮ ਘੱਟ ਖਾ ਲਈ ਆਪਣੇ ਮੂੰਹ, ਦੰਦ ਜਾਂ ਉਹੀ ਸਰੀਰ ਦਾ ਕੁਝ ਹਿੱਸਾ, ਥੋੜ੍ਹੇ ਚਿਰ ਦਾ ਜ਼ਾਇਕਾ ਨਾ, ਕੋਈ 5-10 ਮਿੰਟ ਦਾ ਹੋਊਗਾ, ਜੀਭ ਦਾ ਸਵਾਦ ਜਿਹਨੂੰ ਆਪਣੇ ਸਿਆਣੇ ਕਹਿੰਦੇ ਆ।
ਤੇ ਕਿੱਸਾ ਜ਼ਰੂਰ ਖੇਡਣਾ।
ਤੇ ਉਹ ਕਿੱਸੇ ਜਿਹੜੇ ਆ, ਜੇ ਨਸ਼ਿਆਂ ਦੇ ਖਿਲਾਫ ਕੋਈ ਕਿੱਸੇ ਦੀ ਤੁਸੀਂ ਗੱਲ ਕਰਨੀ ਹੋਵੇ ਤਾਂ ਮੈਨੂੰ ਅੱਜ ਵੀ ਚੇਤੇ ਆ, ਜਿਹੜੀਆਂ ਬਚਪਨ ਦੇ ਵਿੱਚ ਮੈਂ ਇਹ ਕਦੋਂ ਕੁ ਜਦੋਂ ਚੌਥੀ, ਤੀਜੀ ਚੌਥੀ ਕਲਾਸ ਦਾ ਵਿਦਿਆਰਥੀ ਹੋਵਾਂਗਾ। ਵੀ ਉਹਨਾਂ ਦਿਨਾਂ 'ਚ ਇੱਕ ਨਸਵਾਰ ਪਿੰਡਾਂ ਦੇ ਵਿੱਚ ਬੱਚੇ ਸਮਝ ਸਕਣ ਜਾਂ ਨਾ ਸਕਣ, ਜਿਹਨੂੰ ਸੁੰਘਦੇ ਸੀ।
ਸੁੰਘਦੇ।
ਸਨਿਫ ਕਰਦੇ ਸੀ।
ਹਾਂ, ਹਾਂ।
ਤੇ ਉਹ ਗਿੱਦੜਬਾਹੇ ਦੀ ਲੈਣ ਨਸਵਾਰ ਜੋ, ਲੈਂਦੇ ਸੁੰਘ ਸੁੰਘ ਮਗਜ਼ ਵਿਗਾੜ ਜੋ। ਜਿਹੜੀ ਉਹਦੀ ਲਾਈਨ ਹੋਇਆ ਕਰਦੀ ਸੀ ਜਿਹੜੀ, ਗਿੱਦੜਬਾਹੇ ਦੀ ਲੈਣ ਨਸਵਾਰ ਜੋ, ਲੈਂਦੇ ਸੁੰਘ ਸੁੰਘ ਮਗਜ਼ ਵਿਗਾੜ ਜੋ, ਪਿੱਛੋਂ ਟੱਪਦੇ ਫਿਰਨ ਜਿਉਂ ਮਲੰਗ ਜੀ, ਵੈਲਾਂ ਨੇ ਪੰਜਾਬ ਨੂੰ ਬਣਾਤਾ ਅਲੱਗ ਜੀ।
ਉਹ ਵਾਹ ਜੀ, ਕਿਆ ਬਾਤ।
ਅੱਛਾ, ਇਹ ਉਹਨਾਂ ਸਮੇਂ ਦੀਆਂ ਗੱਲਾਂ। ਜਦੋਂ ਫਿਰ ਉਹੀ ਕਿਤਾਬਾਂ ਜਿਹੜੀਆਂ ਜਦੋਂ ਸਿਲੇਬਸ ਦੇ ਵਿੱਚ ਲੱਗੀਆਂ ਹੋਈਆਂ ਹੁੰਦੀਆਂ ਸੀ, ਸਾਡੇ ਆਪਣੇ ਜਿਹੜੀਆਂ ਨਿੱਕੀਆਂ ਨਿੱਕੀਆਂ ਕਿਤਾਬਾਂ ਹੁੰਦੀਆਂ ਸੀ, ਤੇ ਮੈਂ ਸ਼ਾਇਦ ਪਹਿਲਾਂ ਵੀ ਕਿਸੇ ਪ੍ਰੋਗਰਾਮ ਦੇ ਵਿੱਚ ਉਹਦਾ ਜ਼ਿਕਰ ਕਰਦੇ, ਜੇ ਕਿਸੇ ਸੁਣਿਆ ਹੋਵੇ, ਸ਼ਾਇਦ ਉਹਨੂੰ ਇਹ ਗੱਲ ਰੈਪੀਟੀਸ਼ਨ ਲੱਗੇ ਵੀ ਖਾਓ ਟਮਾਟਰ ਲਾਲ ਲਾਲ, ਚਿਹਰਾ ਹੋ ਜਾਏ ਲਾਲ ਗੁਲਾਲ, ਗਾਜਰ ਖਾ ਤੂੰ ਤਾਜ਼ੀ ਤਾਜ਼ੀ, ਤਾਕਤ ਵਧੇ ਸਦਾ ਰਹਿ ਰਾਜ਼ੀ। ਇਹ ਸਾਡੀਆਂ ਜਿਹੜੀਆਂ ਕਿਤਾਬਾਂ ਦੇ ਵਿੱਚ ਸੀ। ਹੁਣ ਜਿਹੜੀ ਨੈਟ ਦੇ ਵਿੱਚ ਹੁਣ ਦੀ ਜਿਹੜੀ ਸਾਡੇ ਵਾਸਤੇ ਰੈਡੀਲੀ ਅਵੇਲੇਬਲ ਇਨਫੋਰਮੇਸ਼ਨ ਆ, ਪਹਿਲੀ ਗੱਲ ਹੈ ਵੀ ਉਹਦੀ ਆਥੈਂਟਿਸਿਟੀ ਜਿਹੜੀ ਆ, ਉਹਦੇ ਬਾਰੇ ਨਹੀਂ ਸਾਨੂੰ ਪਤਾ ਉਹ ਕਿੱਥੋਂ ਆਈ ਆ।
ਕਿੱਥੋਂ ਆਈ।
ਦੂਸਰੀ ਗੱਲ ਆ ਵੀ ਉਹਦੇ ਜਿਹੜੇ ਸਪੈਲਿੰਗ ਆ, ਉਹ ਠੀਕ ਹੈ ਕਿ ਗਲਤ ਹੈ, ਸਾਨੂੰ ਇਹ ਵੀ ਨਹੀਂ ਪਤਾ।
ਇਹ ਵੀ ਨਹੀਂ।
ਔਰ ਬਹੁਤ ਸਾਰੀ ਨਵੀਂ ਪੀੜ੍ਹੀ ਨੂੰ ਜਿਹੜੇ ਸਿਹਾਰੀ ਬਿਹਾਰੀ ਦਾ, ਜਿਹੜਾ ਔਂਕੜ ਦਲੈਂਕੜੇ ਦਾ ਤੇ ਹੋੜੇ ਕਨੌੜੇ ਦਾ ਜਿਹੜਾ ਡਿਫਰੈਂਸ ਆ, ਉਹਨਾਂ ਨੂੰ ਨਹੀਂ ਪਤਾ।
ਪਤਾ ਨਹੀਂ ਪਤਾ। ਉਹਦੀ ਸਾਊਂਡ ਵੀ ਨਹੀਂ ਪਤਾ।
ਹਾਂਜੀ, ਸਾਊਂਡ।
ਉਹਦੀ ਸਾਊਂਡ ਵੀ ਨਹੀਂ ਪਤਾ।
ਆਮ ਕੁਆਇਟ ਕਾਮਨ ਆ ਵੀ ਫੌਜ ਨੂੰ ਫੋਜ ਬੋਲਣ, ਮੌਜ ਨੂੰ ਮੋਜ ਬੋਲਣ ਤੇ ਉਹਨੂੰ ਅਦਰ ਵੇ ਰਾਊਂਡ ਲਿਖ ਦੇਣ। ਇਹ ਅਸਲ ਵਿੱਚ ਕਿੱਥੋਂ ਆਇਆ? ਇਹ ਸਾਡੇ ਸਾਹਮਣੇ ਜਿਹੜਾ ਕੰਪਿਊਟਰ ਆ, ਜਿਹੜੀ ਨਵੇਂ ਯੁੱਗ ਦੀ ਜਿਹੜੀ ਟੈਕਨੋਲੋਜੀ ਆ, ਉਹਦਾ ਜਿਹੜਾ ਸ਼ਬਦ ਜੋੜ ਸੀ ਜਦੋਂ ਸਾਹਮਣੇ ਆਉਣਾ ਸ਼ੁਰੂ ਹੋਇਆ ਤੇ ਕੰਪਿਊਟਰ ਨੇ ਜਾਂ ਮੋਬਾਈਲ ਨੇ ਆਪਣੇ ਹਿਸਾਬ ਦੇ ਨਾਲ, ਮੈਂ ਜੇ ਕਿਸੇ ਦਾ ਇੱਥੇ ਨਾਂ ਲੈਂਦਾ, اپنے کسے سائٹ دا، تے اوہ ਸਾਈਟ والے شاید آپاں نوں یا مڑ کے ایتھے چٹھیاں پتر نہ پائی جان وی تسیں ایہہ ایتھے کاہتے، تد میں لین توں گریز کردا۔ تسیں کہندے ہونے وی شبد کاہتے نہیں ورتدے نا، جدوں اس جگہ تے آپاں اس سائٹ دے اتے جاندے آں۔ میں اوہ ناں لین توں گریز کردا۔ بالکل۔ وی اوہ جدوں اوتھوں شبد جوڑ ساڈے کول آؤندا تے ساڈے آؤن والیاں نسلاں نوں اس طرح ہی لگدا وی ایہہ شبد جیہڑا ایہی ٹھیک ہے، کیونکہ اوہی دیکھدے آ۔
کیونکہ ٹیکنالوجی نے دتا جی اوہناں نوں، ٹیکنالوجی دی پیدائش آ جی۔
ہاں جی۔ اور جدوں چھوٹے ہوندیاں دی میں بہت وار ایہہ گل کردا ہوندا وی میری ਮਾਤਾ ساڈے اپنے گھر، جنہاں نوں سکول، کالج یا یونیورسٹی جان دا بہتا سبب نہ سی بنیا۔
سبب نہیں سی۔
تے اوہ جدوں چرخے دی گھوک دے نال ہی کوئی کچھ گاؤندے سی، کچھ گنگناؤندے سی، تے اوہ جدوں مینوں وڈی عمر دے وچ اوہ کسے کتاب دے وچ پڑھن نوں ملیا، تے مینوں اکدم اوہ گل نے مینوں میری ماتا دے نال جا جوڑیا۔
کیا بات۔
وی میں تاں اس گل نوں ہن پڑھ رہیا ہاں، ਵੇ ਦਮਾਂ ਦਿਆ ਲੋਭੀਆ ਪਰਦੇਸ ਨਾ ਜਾਵੀਂ।
ਪਰਦੇਸ ਨਾ ਜਾਵੀਂ।
اچھا، ہن جیہڑا ਦਮ ਸ਼ਬਦ ਆ، ਦਮਾਂ ਦਿਆ ਲੋਭੀਆ, جے ਦੱਦੇ دے اتے ٹپی پائی ہوئی آ تے اوہ دمڑی والا آ، پیسے دھیلے والا۔
بالکل، بالکل۔
جے ਦਵਾਂ ਦਾ ਲੋਭੀ آ تے فیر اوہ ساہ جیہڑے آ، دم آ جیہڑا۔
ساہ آ گئے۔
اچھا، ہن ساڈی ہو سکدا ایہہ اپنا کوئی بچیو، تہاڈے واسطے ایہہ نہیں گل وی اج دا ایہہ سکھن والیاں اسیں گلاں باتاں کردے آں، کیونکہ مینوں ایہنے گل پہلاں حکم کیتا میرے چھوٹے ویر نے وی ہلکی پھلکی آپاں گل کردے آں۔ تے سو ਵੇ ਦਮਾਂ ਦਿਆ ਲੋਭੀਆ ਪਰਦੇਸ ਨਾ ਜਾਵੀਂ, ਮੈਂ ਕੱਤਾਂਗੀ ਨੀਕੜਾਂ ਤੂੰ ਬੈਠ ਕੇ ਖਾਵੀਂ।
اوئے، ہاں۔
اچھا، ہن ساڈے فادر صاحب ہونی تاں کدی اوس سمیں درشکو اوہناں نوں دلی جان دا سبب نہ سی بنیا۔ تے بارڈر ٹپ کے اوہ کدی پاکستان ننکانہ صاحب یا کرتارپور صاحب دے ایہہ درشن کرن نہ سی گئے، وی دوسری سائیڈ تے کتے چلے گئے ہون گے پاکستان دے وچ۔ جے اوہ پردیس نہیں گئے تے مینوں بعد وچ وڈے ہوئے نوں پتا لگا، جدوں میں ودیش دی دھرتی اتے جا اتریا جہاز، وی دراصل ایہہ میری ماں جیہڑی چرخا کتدی کتدی لوک گیت گایا کردی سی، اوہ اصل وچ مینوں سمبودھت ہو رہی سی۔
واہ وی۔
وی کسے دھن دولت دے موہ دے وچ آ کے پترا توں دیش نہ چھڈ جائیں۔ کتے اس طرح دی گل نہ ہووے کہ تسیں اس دیش دے وچ جا کے وسے۔ تے نال ایہہ وی سوچدی ہوئے گی کہ میرا پتر ہو سکدا مینوں سوال کرے وی میں کھاواں گی کتھوں۔ تے اوہدے واسطے ساری عمر ماں نے نہیں رہنا نال، ساری عمر چرخا کتنا۔ اوہدے واسطے اک اشارہ سی، میں کتاں گی نیکڑاں، توں بیٹھ کے کھاویں۔ وی ایس دیش دے وچ وی ساڈے کول جیکر اسیں محنت کردے آں، قدراں قیمتاں نال جڑے ہوئے آں، جیکر اسیں اوہ جیہڑا اپنا کرت دا پلہ، کرت کرنوں نہ ہٹے، کرت دا پلہ نہ چھڈیا، تے فیر اس دیش دے وچ وی کچھ نہ کچھ پراپت کیتا جا سکدا۔
سرائے صاحب، مینوں ایہہ جیہڑی گل آ تہاڈی بہت اپیل کیتی، بڑی چنگی لگی آ۔ بڑے سین کریئیٹ کرتے تسیں اکھاں سامنے کہ میلے تے جانا تے میری وی جنی کو ایج آ، میں وی دیکھیا قصے اوہناں کھلار کے رکھے ہوندے سی بوری دے اپر تھلے، کوئی دلہ بھٹی دا قصہ وا، کوئی بیگو نار دا قصہ وا، کوئی سچے سورمے دا، کوئی جیونے موڑ دا۔ واہ۔ مطلب کڈے کڈے وڈے اوہ چیزاں، اوہناں چ سچ چھپے ہوئے سی۔ ایہہ وراثت سی جیہڑی تسیں اودھر لے کے گئے۔ جدوں تسیں ماں دی گل کیتی آ تے ਫਿਰ ਪਿੰਡ ਆਪਾਂ ਮੁੜ ਆਉਂਦੇ ਹਾਂ, ਕਿਉਂਕਿ ਕਿਤਾਬਾਂ ਦੀ ਗੱਲ ਅਸੀਂ ਕਰ ਲਈ ਕਿ ਤੁਸੀਂ ਬਹੁਤ ਜ਼ਿਆਦਾ ਕਿਤਾਬਾਂ, ਇਹ ਕਿਤਾਬਾਂ ਦੇ ਬੂਟੇ ਸਾਨੂੰ ਵਿਰਾਸਤ ਚੋਂ ਮਿਲਦੇ ਆ।
ਜੀ।
ਤੇ ਜਿਹੜੀਆਂ ਵਿਰਾਸਤ ਦੇ ਵਿੱਚ ਛੁਪੀਆਂ ਹੋਈਆਂ ਚੀਜ਼ਾਂ, ਕਿੱਸਿਆਂ ਦੀਆਂ ਚੀਜ਼ਾਂ, ਤੁਸੀਂ ਧਰਤੀ ਨਾਲ ਜੁੜੇ ਹੋਏ ਹੋ।
ਮਨੁੱਖੀ ਰਿਸ਼ਤਿਆਂ ਦੀਆਂ ਜਦੋਂ ਬਾਤਾਂ ਪਾਉਣ ਦੀ ਗੱਲ ਆਉਂਦੀ ਹੈ ਦਰਸ਼ਕੋ, ਪਿਛਲੇ ਪ੍ਰੋਗਰਾਮ ਦੇ ਵਿੱਚ ਆਇਆ ਸੀ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਲੋਕ ਬੋਲੀਆਂ ਦੇ ਉੱਤੇ ਗੱਲ ਕਰ ਸਕਦੇ ਆ। ਜਿੰਨਾ ਲੋਕ ਬੋਲੀਆਂ ਦੇ ਵਿੱਚ ਰਿਸ਼ਤਿਆਂ ਦੇ ਮਿਆਰ ਦਾ, ਰਿਸ਼ਤਿਆਂ ਪ੍ਰਤੀ ਪਿਆਰ ਦਾ ਔਰ ਰਿਸ਼ਤਿਆਂ ਨੂੰ ਮਾਨਣ ਦਾ, ਰਿਸ਼ਤਿਆਂ ਦੇ ਸੁਹੱਪਣ ਦਾ ਜ਼ਿਕਰ ਆ, ਓਨਾ ਕਦੇ ਕਿਸੇ ਕਵੀ ਦੇ ਗੀਤ ਦੇ ਵਿੱਚੋਂ, ਕਿਸੇ ਕਵਿਤਾ ਦੇ ਵਿੱਚੋਂ ਔਰ ਇੱਥੋਂ ਤੱਕ ਕਿ ਕਿਸੇ ਕਹਾਣੀ ਜਾਂ ਕਿਸੇ ਨਾਵਲ ਦੇ ਵਿੱਚੋਂ ਪੜ੍ਹਨ ਨੂੰ ਨਹੀਂ ਸਾਨੂੰ ਮਿਲਦਾ।
ਬਹੁਤ ਵਧੀਆ।
ਅਸੀਂ ਉਹਨਾਂ ਚੀਜ਼ਾਂ ਵੱਲ, ਅਸੀਂ ਕਹਿੰਦੇ ਇਹਨਾਂ ਚੀਜ਼ਾਂ ਦੀ ਕੀ ਲੋੜ ਆ ਜਦੋਂ ਵੀ।
ਕਿਉਂਕਿ ਮੈਂ ਪਹਿਲਾਂ ਵੀ ਗੱਲ ਕੀਤੀ ਆ ਕਿ ਸਰਾਏ ਸਾਹਿਬ ਜਿਹੜੇ ਅੱਜ ਸਾਡੇ ਸਾਹਮਣੇ ਨੇ, ਉਹਨਾਂ ਨੂੰ ਲੋਕੀ ਸਾਰੇ ਜਾਣਦੇ ਨੇ, ਪਰ ਉਹ ਸਰਾਏ ਨੂੰ ਕਿਹੜੇ ਹਾਲਾਤਾਂ ਨੇ ਬਣਾਇਆ, ਅੱਖਰਾਂ ਵਾਲੇ ਪਾਸੇ ਕਿੱਦਾਂ ਆ ਗਏ, ਕਿਤਾਬਾਂ ਕਿੱਦਾਂ ਛਾਪਣੀਆਂ ਸ਼ੁਰੂ ਕਰ ਦਿੱਤੀਆਂ, ਇਹ ਅਸੀਂ ਅਸਲ 'ਚ ਪਿਛੋਕੜ ਫਰੋਲਣਾ ਚਾਹੁੰਦੇ ਹਾਂ। ਗੱਲ ਆਪਣੀ ਹੈ ਹੀ ਇਹੀ। ਤੇ ਜਿਹੜੀ ਮੈਂ ਅਗਲੀ ਗੱਲ ਕਰਨੀ ਚਾਹੁੰਦਾ ਕਿ ਇਹਨਾਂ ਅੱਖਰਾਂ ਵਾਲੇ ਪਾਸੇ ਵਿਰਾਸਤ ਤੁਸੀਂ ਹੋਰ ਵੀ ਸਾਂਭੀ ਆ, ਅੱਖਰਾਂ ਵਾਲੇ ਪਾਸੇ ਲਾਉਣ ਵਾਲੇ ਉਸਤਾਦ ਤੁਹਾਡੇ ਸੀਗੇ।
ਬਿਲਕੁਲ।
ਜਿਹੜੇ ਬਚਪਨ ਤੋਂ ਲੈ ਕੇ ਤੁਹਾਨੂੰ ਹੁਣ ਤੱਕ ਯਾਦ ਨੇ, ਉਹਨਾਂ ਉਸਤਾਦਾਂ ਬਾਰੇ ਚਾਨਣਾ ਪਾਓ, ਕਿਉਂਕਿ ਉਹ ਉਸਤਾਦ ਹੀ ਸੀ ਜਿਹੜੇ ਅੱਜ ਮੋਤਾ ਸਿੰਘ ਸਰਾਏ ਇੰਗਲੈਂਡ ਵਿੱਚ ਬੈਠਾ ਹੋਇਆ ਵੀ ਉਹਨਾਂ ਨੂੰ ਯਾਦ ਕਰਦਾ, ਜੇ ਕਿਤਾਬਾਂ ਛਾਪਦਾ ਤਾਂ ਉਹਨਾਂ ਨੂੰ ਯਾਦ ਕਰਦਾ। ਉਸਤਾਦਾਂ ਦੇ ਬਾਰੇ ਚ ਉਹ ਜਿਹੜਾ ਬੈਕਗਰਾਉਂਡ ਸੀ, ਪਿੰਡ ਦਾ ਬੈਕਗਰਾਉਂਡ ਸੀ, ਜਿੱਥੋਂ ਤੁਸੀਂ ਉੱਠ ਕੇ ਬਾਅਦ ਚ ਅੱਖਰਾਂ ਵਾਲੇ ਪਾਸੇ ਆ ਗਏ, ਉਹ ਫਿਰ ਪਿਛੋਕੜ ਤੇ ਆਪਾਂ ਗੱਲ ਜਾਈਏ ਕਿ ਉਹ ਸਰਾਏ ਜਿਹੜਾ ਸੀ ਉਹ ਕਿੱਦਾਂ ਦਾ ਸੀ?
ਤੇ ਦਰਸ਼ਕੋ, ਮੈਂ ਬੜਾ ਖੁਸ਼ਕਿਸਮਤ ਹਾਂ ਵੀ ਮੈਂ ਜਿਨ੍ਹਾਂ ਅਧਿਆਪਕਾਂ ਨੇ ਮੈਨੂੰ ਪਹਿਲੀ ਕਲਾਸ ਦੇ ਵਿੱਚ ਪੜ੍ਹਾਇਆ ਤੇ ਜਿਨ੍ਹਾਂ ਤੋਂ ਮੈਂ ਬਾਅਦ ਵਿੱਚ ਮਾਸਟਰ ਕੀਤੀ, ਯੂਨੀਵਰਸਿਟੀ ਗਿਆ, ਮੈਂ ਲਗਭਗ ਉਹਨਾਂ ਸਾਰਿਆਂ ਦੇ ਨਾਲ ਹੀ ਇਨ ਟੱਚ ਹਾਂ। ਤੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਅਧਿਆਪਕ ਜਿਹੜੇ ਇਸ ਸੰਸਾਰ ਦੇ ਵਿੱਚ ਨੇ, ਜਿਉਂਦੇ ਜਾਗਦੇ ਨੇ। ਮੈਂ ਹੁਣ ਵੀ ਜਦੋਂ ਕਿਤੇ ਗਾਹੇ ਬਗਾਹੇ ਸਮਾਂ ਬਣਦਾ ਤੇ ਉਹਨਾਂ ਦਾ ਆਸ਼ੀਰਵਾਦ ਲੈਣ ਤੁਰਿਆ ਰਹਿਣਾ। ਬੇਸ਼ੱਕ ਉਹਨਾਂ ਦੇ ਘਰਾਂ ਦੇ ਵਿੱਚ ਜਾਂ ਜਿਹੜੇ ਦੇਸ਼ ਦੇ ਵਿੱਚ ਵੀ ਆ, ਉੱਥੇ ਵੀ ਟੈਲੀਫੋਨ ਜਾਂ ਇਹ ਪਤਾ ਅਕਸਰ ਲੱਗਦਾ ਰਹਿੰਦਾ। ਲਿਟਰੇਚਰ ਦੇ ਨਾਲ ਡਾਕਟਰ ਸਾਹਿਬ ਮੇਰਾ ਸਿੱਧੇ ਤੌਰ ਦੇ ਉੱਤੇ ਵਾਹ ਵਾਸਤਾ ਨਾ ਪੈਣ ਦੇ ਬਾਵਜੂਦ ਵੀ, ਔਰ medium of instruction throughout my life ਮੇਰਾ 10ਵੀਂ ਕਲਾਸ ਤੋਂ ਬਾਅਦ ਬਹੁਤਾ ਅੰਗਰੇਜ਼ੀ ਵਿੱਚ ਹੋਣ ਦੇ ਬਾਵਜੂਦ ਵੀ, ਹਾਂਜੀ, ਤੇ ਜਿਹੜਾ ਜਿੰਨਾ ਕੁ ਤੁਹਾਨੂੰ ਲੱਗਦਾ ਵੀ ਮੇਰੀ ਪੰਜਾਬੀ ਬਚੀ ਆ, ਮੈਂ ਬੋਲ ਸਕਦਾ ਤੇ ਮੈਂ ਪੜ੍ਹ ਸਕਦਾ ਜਾਂ ਮੈਂ ਲਿਖ ਕੇ ਕਿਸੇ ਨੂੰ ਸੁਨੇਹਾ ਦੇ ਸਕਦਾ ਜਾਂ ਆਪਣੇ ਮਨ ਦੇ ਵਲਵਲੇ ਜਿਹੜੇ ਮੈਂ ਪੰਜਾਬੀ ਵਿੱਚ ਕਿਸੇ ਨਾਲ ਸਾਂਝੇ ਕਰ ਸਕਦਾ, ਤਾਂ ਉਹ ਉਹਨਾਂ ਅਧਿਆਪਕਾਂ ਦੀ ਬਦੌਲਤ ਆ। ਠੀਕ ਹੈ, ਇਹਦੇ ਵਿੱਚ ਮਾਤਾ ਪਿਤਾ ਦਾ ਵੀ ਯੋਗਦਾਨ ਆ। ਮੇਰੇ ਆਪਣੇ ਫਾਦਰ ਸਾਹਿਬ ਹੋਣੀਂ ਗਾਹੇ ਬਗਾਹੇ ਜਦੋਂ ਕਿਤੇ ਤੁਸੀਂ ਕਿੱਸਿਆਂ ਦੀ ਗੱਲ ਕੀਤੀ ਆ, ਬੇਸ਼ੱਕ ਉਹ ਵਾਰਿਸ ਸ਼ਾਹ ਦੀ ਹੀਰ ਦੀ ਗੱਲ ਕਰਨ, ਬੇਸ਼ੱਕ ਉਹ ਜੈਮਲ ਫਤਿਹ ਦੀ ਤੁਸੀਂ ਗੱਲ ਕਰਦੇ ਸੀ ਤਾਂ ਮੈਨੂੰ ਚੇਤਾ ਆਉਂਦਾ ਸੀ। ਉਹ ਸਿਰਫ ਇਹੀ ਨਹੀਂ ਵੀ ਅੱਜ ਆਖੇ ਅਕਬਰ ਬਾਦਸ਼ਾਹ ਉੱਥੇ ਤੱਕ ਸੀਮਿਤ ਸੀ। ਉਹ ਕੁਝ ਗੱਲਾਂ ਜਿਹੜੀਆਂ ਕਿੱਸਿਆਂ ਦੇ ਵਿੱਚ ਆਉਂਦੀਆਂ ਸੀ ਨਾ, ਪੁੱਤਰ ਉੱਤਾ ਦੀਪ ਦੇ ਉਹ ਘੋੜਿਆਂ ਤੇ ਅਸਵਾਰ, ਚੱਲੇ ਜੈਮਲ ਫੱਤਾ ਜੰਗ ਨੂੰ, ਉਹ ਕਰਦੇ ਮਾਰੋ ਮਾਰ, ਘੋੜੇ ਛੱਡੇ ਵੰਗ ਤੂਫਾਨ ਦੇ, ਦਿੰਦੇ ਜਾਣ ਹਵਾ ਨੂੰ ਹਾਰ, ਉਹਨਾਂ ਕਰੀਆਂ ਮੁੱਛਾਂ ਕੁੰਢੀਆਂ ਤੇ ਅੱਖਾਂ ਜਿਉਂ ਅੰਗਿਆਰ, ਹੁੰਦੀ ਵੱਡੀ ਗਾਲ ਹੈ ਧੀ ਦੀ, ਕਿਵੇਂ ਸੂਰਮਾ ਲਵੇ ਸਾਰ।
ਕਿਆ ਬਾਤ।
ਇਹ ਜਿਹੜੀਆਂ ਗੱਲਾਂ ਬਾਤਾਂ ਸੀ ਨਾ, ਅਸਲ ਵਿੱਚ ਉਹ ਤੁਹਾਨੂੰ ਆਪਣੇ ਦੱਸਦੇ ਵੀ ਉਹ ਪੁੱਤਰ ਕਿਹਦੇ ਸੀ।
ਸੋ ਜਿਹੜੇ ਪਹਿਲਾਂ ਵੀ ਗੱਲਬਾਤ ਸੀ, ਅਸਲ ਵਿੱਚ ਬੇਸ਼ੱਕ ਬਹੁਤੀਆਂ ਗੱਲਾਂ ਸਾਨੂੰ ਏਦਾਂ ਲੱਗਣ ਵੀ ਉਹ ਸਾਡੇ ਇਤਿਹਾਸ ਦਾ ਹਿੱਸਾ ਹੈ ਜਾਂ ਨਹੀਂ। ਤੁਸੀਂ ਦੁੱਲੇ ਭੱਟੀ ਦੀ ਗੱਲ ਕੀਤੀ ਆ। ਦੁੱਲੇ ਭੱਟੀ ਬਾਰੇ ਜਿਹੜੀਆਂ ਗੱਲਾਂ ਜਦੋਂ ਅਸੀਂ ਪੜ੍ਹਦੇ ਹਾਂ ਜਾਂ ਜਦੋਂ ਅਸੀਂ ਸੁਣਦੇ ਹਾਂ, ਜਦੋਂ ਅਣਖ ਤੇ ਗੈਰਤ ਦੀ ਗੱਲ ਆਉਂਦੀ ਆ, ਉਹ ਸੂਰਬੀਰ ਯੋਧਾ ਜਿਹੜੇ ਉਸ ਸਮੇਂ ਦੀ ਸਰਕਾਰ ਨੂੰ ਬਿਨਾਂ ਕਿਸੇ ਟ੍ਰੇਨਿੰਗ ਤੋਂ, ਬਿਨਾਂ ਕਿਸੇ ਗਰੋਹ ਤੋਂ, ਬਿਨਾਂ ਕਿਸੇ ਹਥਿਆਰਾਂ ਤੋਂ ਇੱਕ ਏਡਾ ਵੱਡਾ ਚੈਲੰਜ ਦਿੰਦਾ।
ਚੈਲੰਜ ਦੇ ਰਿਹਾ।
ਵੀ ਸਰਕਾਰ ਨੂੰ ਚਿੰਤਾ ਪੈ ਜਾਂਦੀ ਆ ਵੀ ਜੇ ਇਸ ਪ੍ਰਾਣੀ ਨੂੰ ਅਸੀਂ ਫਾਂਸੀ ਦੇ ਤਖਤੇ ਉੱਤੇ ਨਾ ਲਟਕਾਇਆ ਤੇ ਪਤਾ ਨਹੀਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਵਾਸਤੇ ਕਿਹੜਾ ਖਤਰਾ ਬਣ ਜਾਏ।
ਸਾਡੇ ਵਾਸਤੇ
ਸੋ ਇਸ ਤਰ੍ਹਾਂ ਦੇ ਸੂਰਬੀਰ ਯੋਧਿਆਂ ਦੀਆਂ ਗੱਲਾਂ ਜਦੋਂ ਅਸੀਂ ਕਰਦੇ ਸੀ ਜਾਂ ਜਦੋਂ ਅਸੀਂ ਸੁਣਦੇ ਸੀ, ਉਹ ਸਾਡੇ ਮਨ ਦੇ ਵਿੱਚ ਪਤਾ ਨਹੀਂ ਕਿੱਦਾਂ ਦੇ ਖਿਆਲ ਆਉਂਦੇ ਸੀ। ਜਿਹੜੀ ਅਣਖ ਤੇ ਗੈਰਤ ਦੀ ਗੱਲ ਹੈ, ਉਹ ਸਿਰਫ ਦਰਸ਼ਕੋ ਇੱਥੇ ਤੱਕ ਹੀ ਸੀਮਤ ਨਹੀਂ। ਆਹ ਜਿਹੜੇ ਕਿੱਸਿਆਂ ਦੀਆਂ ਗੱਲਾਂ, ਜਿਹੜੀਆਂ ਛੋਟੇ ਛੋਟੇ ਜਦੋਂ ਅਸੀਂ ਕਿੱਸੇ ਪੜ੍ਹਦੇ ਸੀ, ਜਾਂ ਜਿਹੜੇ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਕਿੱਸਿਆਂ ਦੇ ਵਿੱਚੋਂ ਹੀ ਬਹੁਤ ਸਾਰੇ ਗੀਤ ਜਿਹੜੇ ਗਾਏ ਜਾਂਦੇ ਸੀ। ਚੁੰਮ ਚੁੰਮ ਰੱਖੋ ਨੀ ਇਹ ਕਲਗੀ ਜੁਝਾਰ ਦੀ, ਫੁੱਲਾਂ ਨਾਲ ਗੁੰਦੋ ਲੜੀ ਹੀਰਿਆਂ ਦੇ ਹਾਰ ਦੀ, ਜੰਗ ਵਿੱਚੋਂ ਜਿੱਤ ਕੇ ਸਿਪਾਹੀ ਮੇਰੇ ਆਉਣਗੇ, ਫੁੱਲਾਂ ਜਿਹੇ ਚਿਹਰਿਆਂ ਤੇ ਚੰਨ ਮੁਸਕਾਉਣਗੇ। ਜਾਂ ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ, ਇਹ ਤੱਕ ਕੇ ਤਸੀਹਾ ਗਮ ਦਾ ਕੰਧਾਂ ਵੀ ਪਾਗਲ ਹੋ ਗਈਆਂ।
ਕਿਆ ਬਾਤ ਹੈ।
ਹੁਣ ਕੰਧਾਂ ਦਾ ਪਾਗਲ ਹੋਣਾ, ਇਹ ਤੱਕ ਕੇ ਜਿਹੜਾ ਤਸੀਹਾ ਗਮ ਦਾ, ਇਹ ਇਹਨਾਂ ਨੂੰ ਜਦੋਂ ਨਾ ਤੁਸੀਂ ਇਹਨਾਂ ਦੇ ਵੱਲ ਧਿਆਨ ਮਾਰਦੇ ਹੋ, ਮੈਂ ਤੇ ਕਈ ਵਾਰ ਸੋਚਦਾ ਹੁੰਦਾ ਵੀ ਕੋਈ ਤੁਹਾਡੇ ਵਰਗੀ ਸ਼ਖਸੀਅਤ ਵਾਲੇ ਪ੍ਰੈਜ਼ੈਂਟਰ ਤੇ ਐਂਕਰ ਦੇ ਤੌਰ ਦੇ ਉੱਤੇ, ਮੈਂ ਨਹੀਂ ਕਹਿੰਦਾ ਵੀ ਐਂਕਰ ਹੋਰ ਹੈ ਨਹੀਂ ਸੰਸਾਰ ਦੇ ਵਿੱਚ, ਮੈਂ ਤਾਂ ਉੱਥੇ ਤੱਕ ਹੀ ਗੱਲ ਕਰ ਸਕਦਾ ਜਿੰਨੇ ਕੁ ਮੈਨੂੰ ਜਾਣਦੇ ਆ, ਜਿਨ੍ਹਾਂ ਦੇ ਨਾਲ ਇਹਨਾਂ ਕੱਲੇ ਕੱਲੇ, ਕੱਲੇ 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 ਗੀਤ ਦੇ ਉੱਤੇ।
ਗੀਤ ਤੇ ਗੱਲ ਹੋਵੇ। ਕੱਲੇ ਕੱਲੇ ਗੀਤ ਤੇ ਗੱਲ।
ਇੱਕ ਇੱਕ ਪ੍ਰੋਗਰਾਮ ਹੋਵੇ, ਬੇਸ਼ੱਕ ਉਹ ਪ੍ਰੋਗਰਾਮ ਰੋਜ਼ ਹੀ ਚੱਲੀ ਜਾਣ, ਏਦਾਂ ਨਹੀਂ ਵੀ ਇੱਕ ਦਿਨ,
ਪਰ ਹੋਵੇ ਗੀਤ ਤੇ ਗੱਲ। ਇਹਨਾਂ ਗੀਤਾਂ ਦੀ ਗੱਲ।
ਹੁਣ ਜਿਹੜੀਆਂ ਪੁਰਾਣੇ ਸਾਡੇ ਗੀਤ ਸੀ, ਜਿਹੜੇ ਸਾਡੇ ਪੁਰਾਣੇ ਗੀਤ ਹੁੰਦੇ, ਮੈਂ ਪੂਰਾ ਗੀਤ ਹੀ ਤੁਹਾਨੂੰ ਸੁਣਾ ਦਿੰਦਾ, ਉਹਦੇ ਵਿੱਚੋਂ ਇੱਕ ਛੋਟੇ ਮੋਟੇ ਦੋ ਚਾਰ ਟੋਟੇ ਇੱਧਰ ਉੱਧਰ ਨੂੰ ਕਰਕੇ, ਵੀ ਚੁੰਨੀ ਵੇਖ ਕੇ ਕੁੜੀ ਤੇ ਪੀਲੇ ਰੰਗ ਦੀ ਬਹਾਰਾਂ ਵੀ ਹੈਰਾਨ ਹੋ ਗਈਆਂ। ਇਹ ਗੀਤ ਦੀ ਇੱਕ ਲਾਈਨ ਆ। ਉਹਦੇ ਵਿੱਚ ਇੱਕ ਲਾਈਨ ਹੁੰਦੀ ਆ ਵੀ ਸੂਟ ਮੂੰਗੀਆ ਤੇ ਪੈਰੀਂ ਜੁੱਤੀ ਖੱਲ ਦੀ, ਉਹ ਬੰਨਿਆਂ ਤੇ ਫਿਰੇ ਖੇਲਦੀ। ਟੋਲੀ ਭੌਰਿਆਂ ਦੀ ਛੱਡ ਕੇ ਟਿਕਾਣਿਆਂ ਨੂੰ ਅੱਗੇ ਪਿੱਛੇ ਫਿਰੇ ਮੇਲਦੀ। ਮੂੰਹ ਤੇ ਵਹਿੰਦੀਆਂ ਆ ਸ਼ਹਿਦ ਦੀਆਂ ਮੱਖੀਆਂ, ਇਹ ਕੇਡੀਆਂ ਸ਼ੈਤਾਨ ਹੋ ਗਈਆਂ। ਚੁੰਨੀ ਵੇਖ ਕੇ ਕੁੜੀ ਤੇ ਪੀਲੇ ਰੰਗ ਦੀ ਬਹਾਰਾਂ ਵੀ ਹੈਰਾਨ ਹੋ ਗਈਆਂ। ਇੱਕ ਉਹਦੇ ਵਿੱਚ ਗੀਤ ਹੁੰਦਾ ਸੀ ਵੀ ਆਗ ਬੰਨਿਆਂ ਦੇ ਨੇੜੇ ਹੋ ਹੋ ਪੁੱਛਦੇ, ਆਗ ਬੰਨਿਆਂ ਦੇ ਨੇੜੇ ਹੋ ਹੋ ਪੁੱਛਦੇ, ਤੂੰ ਸਾਡੇ ਨਾਲ ਕਿਉਂ ਨਹੀਂ ਬੋਲਦੀ?
ਕਿਆ ਬਾਤ।
ਦੇਖੋ, ਜਦੋਂ
ਦ੍ਰਿਸ਼ ਦੇਖੋ, ਦ੍ਰਿਸ਼।
ਦ੍ਰਿਸ਼। ਔਰ ਪਹਿਲੀ ਜਿਹੜੀ ਲਾਈਨ ਸੀ ਵੀ ਸਾਗ ਤੋੜ ਕੇ ਚੁੰਨੀ ਦੇ ਵਿੱਚ ਬੰਨ੍ਹ ਕੇ ਉਹ ਲੰਘਦੀ ਕਮਾਦਾਂ ਕੋਲ ਦੀ।
ਵਾਹ।
ਆਗ ਬੰਨਿਆਂ ਦੇ ਨੇੜੇ ਹੋ ਹੋ ਪੁੱਛਦੇ, ਤੂੰ ਸਾਡੇ ਨਾਲ ਕਿਉਂ ਨਹੀਂ ਬੋਲਦੀ? ਅੱਛਾ, ਫਿਰ ਇੱਕ ਹੋਰ, ਫੁੱਲ ਸਰ੍ਹੋਂ ਦੇ ਪੋਟਿਆਂ ਨੂੰ ਚੁੰਮਦੇ ਜਾਂ ਗੰਦਲਾਂ ਨੂੰ ਹੱਥ ਲਾਉਂਦੀ, ਵਲ ਉਂਗਲਾਂ ਨੂੰ ਸੌ ਸੌ ਪਏ ਜੰਮਦੇ ਜਾਂ ਤੋੜਨ ਨੂੰ ਜ਼ੋਰ ਲਾਉਂਦੀ।
ਸਾਗ ਤੋੜ ਕੇ ਜਾ ਵਾਹਵਾਂ ਤੇ ਅਲਾਰਿਆ, ਝੁਕ ਕੇ ਕਮਾਨ ਹੋ ਗਈਆਂ। ਚੁੰਨੀ ਵੇਖ ਕੇ ਕੁੜੀ ਤੇ ਪੀਲੇ ਰੰਗ ਦੀ। ਦਰਸ਼ਕੋ, ਇਹ ਜਿਹੜਾ ਗੀਤ ਆ, ਇਹ ਦੱਸੋ ਤੁਸੀਂ ਸੰਸਾਰ ਦੇ ਕਿਹੜੇ ਰਿਸ਼ਤੇ ਦੇ ਸਾਹਮਣੇ ਨਹੀਂ ਗਾ ਸਕਦੇ ਜਾਂ ਕਿਹੜੇ ਪ੍ਰਾਣੀ ਦੇ ਸਾਹਮਣੇ ਨਹੀਂ ਸੁਣ ਸਕਦੇ? ਤੇ ਹੁਣ ਦੇ ਸਾਡੇ ਜਿਹੜੇ ਗੀਤ ਆ, ਬੇਸ਼ੱਕ ਉਹਨਾਂ ਵਿੱਚ ਕਿਸੇ ਹਥਿਆਰ ਦਾ ਜ਼ਿਕਰ ਹੋਵੇ ਜਾਂ ਕਿਸੇ ਨਸ਼ੇ ਦਾ ਜ਼ਿਕਰ ਹੋਵੇ ਜਾਂ ਕਿਸੇ ਸਮਾਜਿਕ ਅਣਪ੍ਰਵਾਨਿਤ ਰਿਸ਼ਤੇ ਦਾ ਜ਼ਿਕਰ ਹੋਵੇ, ਜਾਂ ਸਾਨੂੰ ਆਵਾਜ਼ ਹੌਲੀ ਕਰਨੀ ਪੈਂਦੀ ਆ, ਜਾਂ ਚੈਨਲ ਬਦਲਣਾ ਪੈਂਦਾ, ਜਾਂ ਆਲਾ ਦੁਆਲਾ ਦੇਖਣਾ ਪੈਂਦਾ ਵੀ ਕਿਤੇ ਮੇਰੀ ਮਾਤਾ ਜਾਂ ਕਿਤੇ ਮੇਰੀ ਭੈਣ ਤੇ ਸਾਡੇ ਵਰਗੇ ਜਿਹੜੇ ਬੰਦੇ ਆ ਵੀ ਕਿਤੇ ਜਿਹੜੀ ਸਾਡੀ ਧੀ ਰਾਣੀ ਨਾ
ਜਿਹੜੀ ਇਹ ਗੱਲਾਂ ਤੁਹਾਡੀਆਂ ਨਾ, ਇਹ ਤਾਂ ਮੈਨੂੰ ਏਦਾਂ ਲੱਗਦਾ ਵੀ ਜਿਵੇਂ ਅਸੀਂ ਰਾਤ ਨੂੰ ਬੈਠ ਕੇ ਨਾ ਵੀ ਕਿਸੇ ਆਪਣੇ ਵੱਡੇ ਕੋਲੋਂ ਬਾਤਾਂ ਸੁਣ ਰਹੇ ਹੋਈਏ ਤੇ ਅਸੀਂ ਸਿਰਫ ਇੱਕ ਹੁੰਗਾਰਾ। ਤੋਂ ਮੈਨੂੰ ਲੱਗਦਾ ਵੀ ਇਹ ਜਿਹੜੀਆਂ ਗੱਲਾਂ ਵਾ ਨਾ, ਇਹ ਕਿਤਾਬਾਂ ਬਣਦੀਆਂ ਜਾ ਰਹੀਆਂ ਤੇ ਅੱਗੇ ਵੰਡਣ ਦਾ ਖਿਆਲ ਕਿੱਥੋਂ ਆਇਆ ਤੁਹਾਡੇ ਮਨ 'ਚ?
ਵਾਹ ਜੀ ਵਾਹ, ਇਹ ਬੜਾ ਸੌਖਾ ਜਿਹਾ ਖਿਆਲ ਹੈ ਜੀ। ਮੈਂ ਇੱਕ ਕਿਤਾਬ ਦਾ ਇੱਥੇ ਦਰਸ਼ਕੋ ਜ਼ਿਕਰ ਕਰ ਦਿੰਦਾ ਤੇ ਉਹ ਤੁਹਾਡੇ ਸਵਾਲ ਦਾ ਸ਼ਾਇਦ ਦੋ ਕਿਤਾਬਾਂ ਦਾ ਕੀਤਾ ਜਾ ਸਕਦਾ ਸਵਾਲ ਦਾ ਜਵਾਬ ਅੱਜ। ਅਸੀਂ ਇੱਕ ਕਿਤਾਬ ਛਾਪੀ, ਉਸ ਨੂੰ ਬੇਸ਼ੱਕ ਕੋਈ ਧਾਰਮਿਕ ਅੰਦਾਜ਼ ਦੇ ਵਿੱਚ ਲੈ ਸਕਦਾ। ਭਾਈ ਧੰਨਾ ਸਿੰਘ ਚਹਿਲ ਪਟਿਆਲਵੀ ਦੀ ਲਿਖੀ ਹੋਈ ਕਿਤਾਬ ਗੁਰ ਸਾਈਕਲ ਤੀਰਥ ਯਾਤਰਾ।
ਹਾਂਜੀ।
ਉਹਨੇ ਲਗਭਗ 1800 ਗੁਰਦੁਆਰਿਆਂ ਦੀ ਯਾਤਰਾ ਕੀਤੀ ਸਾਈਕਲ ਦੇ ਉੱਤੇ ਤੇ 1800 ਗੁਰਦੁਆਰਿਆਂ ਦਾ ਇਤਿਹਾਸ ਲਿਖਿਆ।
ਜੀ।
ਜਦੋਂ ਉਹਦੇ ਵਿੱਚ ਇਤਿਹਾਸ ਦਾ ਵਰਣਨ ਕਰਦਾ ਤੇ ਉਹ ਦਿਨ ਵੀ ਦੱਸਦਾ ਵੀ ਮੈਂ ਕਿਹੜੇ ਦਿਨ ਪਹੁੰਚਿਆ, ਤਰੀਕ ਵੀ ਲਿਖਦਾ, ਸਮਾਂ ਵੀ ਲਿਖਦਾ, ਉਸ ਦਿਨ ਟੈਂਪਰੇਚਰ ਕਿੰਨਾ ਸੀ ਉਹ ਵੀ ਦੱਸਦਾ, ਹਵਾ ਕਿੱਧਰੋਂ ਵਗ ਰਹੀ ਸੀ ਇਹ ਵੀ ਦੱਸਦਾ, ਸੂਰਜ ਉਸ ਸਮੇਂ ਦੇ ਉੱਤੇ ਕਿੱਥੇ ਕੁ ਸੀ ਜਿੱਥੇ ਮੈਂ ਖੜਾ ਸੀ, ਉਸ ਦਿਨ ਉਸ ਗੁਰਦੁਆਰੇ ਦਾ ਪ੍ਰਬੰਧ ਕਿਹਨਾਂ ਦੇ ਹੱਥ ਸੀ, ਜਿਹੜਾ ਉਸ ਗੁਰਦੁਆਰੇ ਦਾ ਸੇਵਾਦਾਰ ਸੀ, ਜਿਸ ਨੂੰ ਆਪਾਂ ਕਹਿ ਲਈਏ ਕਿ ਗੁਰਦੁਆਰਿਆਂ ਦੇ ਵਿੱਚ ਤਾਂ ਗ੍ਰੰਥੀ ਹੋਣਗੇ ਨਾ, ਆਪਾਂ ਸੇਵਾਦਾਰ ਸ਼ਬਦ ਵਰਤੀਏ, ਉਹ ਕੌਣ ਸੀ ਤੇ ਉਹਦਾ ਉਹਦੇ ਪ੍ਰਤੀ ਰਵੱਈਆ ਕਿਸ ਤਰ੍ਹਾਂ ਦਾ ਸੀ, ਵੀ ਜਿਹੜਾ ਬੰਦਾ ਉੱਥੇ ਜਾ ਕੇ ਗਿਆ।
ਕਿਆ ਬਾਤ। ਵਾਹ ਜੀ।
ਉਸ ਪਿੰਡ ਦੇ ਵਿੱਚ ਹਿੰਦੂਆਂ, ਮੁਸਲਮਾਨਾਂ ਤੇ ਸਿੱਖਾਂ ਦੀ ਗਿਣਤੀ ਕਿੰਨੀ ਕੁ ਸੀ,
ਕਿਆ
ਉਹ ਉਸ ਦਿਨ ਉਹ ਦੱਸਦਾ। ਅੱਛਾ, ਅਗਲੀ ਗੱਲ ਵੀ ਉਸ ਗੁਰਦੁਆਰੇ ਦੇ ਨਾਲ, ਨਾਂ ਦੇ ਨਾਲ ਜੇਕਰ ਕੋਈ ਜਗੀਰ ਸੀ ਪਿੰਡ ਦੀ, ਤੇ ਪਿੰਡ ਦੇ ਕਿਸੇ ਮੋਹਤਬਰ ਤੋਂ, ਜਿਹੜਾ ਲੰਬੜ ਜਾਂ ਸਫੈਦ ਪੋਸ਼ ਜਾਂ ਚੌਧਰੀ, ਉਹਨਾਂ ਦਿਨਾਂ ਦੇ ਵਿੱਚ ਸੀ, ਮੈਂ 1930s ਦੀ ਗੱਲ ਕਰਦਾ, ਅੱਜ ਤੋਂ 90 ਸਾਲ ਪਹਿਲਾਂ ਦੀ ਗੱਲ।
90 ਸਾਲ ਪਹਿਲਾਂ ਦੀ।
ਬਈ ਉਹ ਜ਼ਮੀਨ ਕਿੰਨੀ ਕੁ ਆ ਉਸ ਗੁਰਦੁਆਰੇ ਦੇ ਨਾਂ ਤੇ, ਤੇ ਉਹ ਗੁਰਦੁਆਰੇ ਦਾ ਜਿਹੜਾ ਇਤਿਹਾਸਕ ਪੱਖ ਆ, ਉਹ ਵੀ ਉਹ ਦੱਸਦਾ ਵੀ ਕਿਹੜਾ, ਵੀ ਇੱਥੇ ਕਿਹੜੀ ਪਾਤਸ਼ਾਹੀ, ਪਹਿਲੀ, ਦੂਜੀ, ਤੀਜੀ, ਚੌਥੀ, ਜਿਹੜੀ ਪਾਤਸ਼ਾਹੀ।
ਹਾਂਜੀ।
ਤੇ ਲੋਕਾਂ ਦੇ ਦੱਸਣ ਦੇ ਮੁਤਾਬਕ ਵੀ ਉੱਥੇ ਕਦੋਂ ਕੁ ਆਏ ਹੋਣਗੇ। ਇਹ ਕਿਤਾਬ ਸਾਡੀ ਛਾਪੀ ਹੋਈ ਪਾਕਿਸਤਾਨ ਦੇ ਵਿੱਚ ਪਹੁੰਚਦੀ ਆ ਤੇ ਪਾਕਿਸਤਾਨ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਆ, ਉਹ ਕਹਿੰਦੇ ਵੀ ਅਸੀਂ ਇਸ ਕਿਤਾਬ ਨੂੰ ਆਧਾਰ ਮੰਨ ਕੇ ਅਸੀਂ ਗੁਰਦੁਆਰਿਆਂ ਦੀ ਨਿਸ਼ਾਨਦੇਹੀ ਕਰ ਰਹੇ ਹਾਂ।
ਅੱਛਾ ਜੀ।
ਕਿਉਂਕਿ 90 ਸਾਲਾਂ ਦੇ ਵਿੱਚ ਬਹੁਤ ਸਾਰੇ ਗੁਰਦੁਆਰੇ ਬਹੁਤ ਸਾਰੇ ਜਿਹੜੇ ਗੁਰਦੁਆਰੇ ਪਤਾ ਹੀ ਨਹੀਂ ਲੱਗ ਰਿਹਾ, ਉਹਨਾਂ ਜ਼ਮੀਨਾਂ ਜਾਇਦਾਦਾਂ ਦਾ ਨਹੀਂ ਪਤਾ ਲੱਗ ਰਿਹਾ।
ਬਦਲ ਗਿਆ ਜੀ, ਪਤਾ ਨਹੀਂ ਲੱਗ ਰਿਹਾ ਕਿੱਥੇ ਸੀ।
ਅੱਛਾ, ਇੱਕ ਇਹ ਗੱਲ। ਔਰ ਦੂਸਰੀ ਗੱਲ, ਅਸੀਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਪ੍ਰਸੰਗ, ਜਿਹੜੀ ਕਿਤਾਬ, ਇਹ ਦੋਹਾਂ ਕਿਤਾਬਾਂ ਨੂੰ ਜਿਹੜਾ ਇਕੱਠਾ ਕਰਨ ਵਾਲੇ ਭਾਈ ਚੇਤਨ ਸਿੰਘ, ਸਾਬਕਾ ਭਾਸ਼ਾ ਵਿਭਾਗ ਦੇ ਡਾਇਰੈਕਟਰ।
ਹਾਂ, ਡਾਇਰੈਕਟਰ ਵੀ, ਹਾਂਜੀ।
ਹਾਂਜੀ, ਉਹਨਾਂ ਨੇ ਇਹ ਕੰਮ ਕੀਤਾ।
ਸਰਦਾਰ ਚੇਤਨ ਸਿੰਘ।
ਉਹ ਕਿਤਾਬ ਆਪਾਂ ਸੱਥ ਵੱਲੋਂ ਛਾਪ ਕੇ ਵੰਡੀ। ਮੈਂ ਇਹਨੂੰ ਸਿਰਫ ਸ਼ਾਰਟ ਦੇ ਵਿੱਚ ਹੀ ਗੱਲ ਕਰਾਂਗਾ। ਉਹਦੇ ਵਿੱਚ ਜੇਹੜੇ ਦੋ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਰਬਾਰੀ ਕਵੀ ਸੀ, ਉਹਨਾਂ ਦੀਆਂ ਰਚਨਾਵਾਂ, ਸੈਨਾਪਤ ਜਿਹਨੂੰ ਕਹਿੰਦੇ ਆ, ਹਾਂਜੀ। ਅੰਮ੍ਰਿਤ ਛਕ ਕੇ ਭਾਈ ਸੈਣਾ ਸਿੰਘ ਬਣਦੇ ਆ, ਤੇ ਦੂਸਰਾ ਦੁੰਨਾ ਸਿੰਘ ਹੰਡੂਰੀਆ। ਹਾਂਜੀ। ਜਿਹੜੇ ਬਾਕੀ 52 ਕਵੀਆਂ ਦੇ ਵਿੱਚੋਂ ਦੋ ਰਚਨਾਵਾਂ ਸਾਡੇ ਕੋਲ ਨਹੀਂ ਹਲੇ, 52 ਕਵੀਆਂ ਦੇ ਵਿੱਚੋਂ ਬਾਕੀ 50 ਦੀਆਂ ਜਿਹੜੀਆਂ ਰਚਨਾਵਾਂ ਸਾਡੇ ਤੱਕ ਨਹੀਂ ਪਹੁੰਚ ਸਕੀਆਂ। ਤੇ ਮੈਂ ਬੜੀ ਵਾਰੀ ਇਹ ਗੱਲ ਸਵਾਲ ਕੀਤਾ ਵੀ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਰਬਾਰੀ ਕਵੀ ਸੀ, ਜੇਕਰ ਉਹਨਾਂ ਸਾਹਿਬਜ਼ਾਦਿਆਂ ਦੀ ਪਰਥਾਏ ਜਾਂ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਪਰਥਾਏ ਹੋਰ ਕੁਝ ਲਿਖਿਆ ਹੋਵੇ, ਉਹ ਉਸ ਸਮੇਂ ਦੇ ਨਾਲ, ਉਸ ਸੰਦਰਭ ਦੇ ਵਿੱਚ ਰਹਿ ਕੇ, ਜੇ ਉਹ ਸਾਡੇ ਕੋਲ ਅੱਜ ਤੱਕ ਨਹੀਂ ਪਹੁੰਚ ਸਕਿਆ, ਅਸੀਂ ਨਹੀਂ ਸਾਂਭ ਸਕੇ, ਜਿਹੜਾ ਅੱਜ ਚੰਗਾ ਲਿਖਿਆ ਜਾ ਰਿਹਾ, ਅਸੀਂ ਉਹ ਸਾਂਭੀ ਜਾ ਰਹੇ ਹਾਂ? ਜੇ ਉਹ ਸਾਂਭੀ ਜਾ ਰਹੇ ਹਾਂ, ਤੇ ਅਸੀਂ ਵੰਡਣਾ ਸ਼ੁਰੂ ਕਰ ਦਿੱਤਾ? ਮੈਂ ਤਾਂ ਕਹਿੰਦਾ ਮੈਂ ਸਾਂਭ ਲਿਆ, ਪਰ ਉਹ ਤੁਹਾਡੇ ਤੱਕ ਜਾਂ ਵਿੱਕੀ ਤੱਕ ਜਾਂ ਦਰਸ਼ਕੋ ਤੁਹਾਡੇ ਤੱਕ ਉਹ ਗੱਲ ਜੇ ਉਹ ਨਹੀਂ ਪਹੁੰਚ ਰਿਹਾ ਤੇ ਇਹਦੀ ਜ਼ਿੰਮੇਵਾਰੀ ਕਿਹਦੀ ਆ?
ਪਹੁੰਚਿਆ ਕਿ ਨਹੀਂ ਪਹੁੰਚਿਆ?
ਤੇ ਸਾਡੀ ਜਿੰਨੀ ਕੁ ਸਾਡੀ ਸਮਰੱਥਾ ਆ, ਰਲ ਮਿਲ ਕੇ ਅਸੀਂ ਓਨਾ ਕੁ ਕਰੀ ਕਰਾਈ ਜਾ ਰਹੇ ਹਾਂ। ਮੇਰੀ ਕਿਤਾਬ ਅਸੀਂ ਛਾਪੀ ਸੀ ਨਾਨਕਤਾ। ਨਾਨਕਤਾ ਕਿਤਾਬ ਦੇ ਵਿੱਚ ਸਰਦਾਰ ਬਲਿਹਾਰ ਸਿੰਘ ਰੰਧਾਵਾ ਸਾਹਿਬ ਨੇ ਲਿਖੀ ਸੀ ਤੇ ਉਹਦੇ ਵਿੱਚ ਉਹ ਇੱਕ ਜ਼ਿਕਰ ਕਰਦੇ ਨੇ ਗੁਰੂ ਨਾਨਕ ਪਾਤਸ਼ਾਹ ਦਾ, ਜਦੋਂ ਆਪਣੇ ਖੇਤੀ ਕਰਦੇ ਨੇ ਨਾ, ਇਹ ਕਰਤਾਰਪੁਰ ਸਾਹਿਬ ਦੀ ਧਰਤੀ ਤੇ, ਤੇ ਉਹ ਸੀਨ ਚਿੱਤਰਦੇ ਨੇ। ਉਹਦੀਆਂ ਮੈਂ ਦੋ ਕੁ ਲਾਈਨਾਂ ਤੁਹਾਨੂੰ ਕਵਿਤਾ ਦੀਆਂ ਸੁਣਾਉਂਦਾ। ਮੈਂ ਕਿਤਾਬਾਂ ਦੀ ਅਹਿਮੀਅਤ ਦੀ, ਜਿਹੜੀ ਕਵਿਤਾ ਤੇ ਕਿਤਾਬ ਦੇ ਵਿੱਚ ਜਦੋਂ ਲਿਖੀ ਹੋਈ ਕਵਿਤਾ, ਉਹਦੀ ਕੀ ਅਹਿਮੀਅਤ ਹੈ, ਕਿੱਥੇ ਤੱਕ ਗੱਲ ਉਹਦੀ ਜਾਂਦੀ ਹੈ। ਉਹ ਲਿਖਦੇ ਆ ਕਿ ਮੈਂ ਇੱਕ ਐਸਾ ਹਾਲੀ ਦੇਖਿਆ, ਕਿਉਂਕਿ ਪਸ਼ੂਆਂ ਦੇ ਨਾਲ ਪਿਆਰ ਦੀ ਵੀ ਆਪਣੀ ਗੱਲ ਚੱਲੀ, ਮੈਂ ਉਹਦੇ ਨਾਲ ਰਿਲੇਟ ਇਹ ਕਰਨੀ ਚਾਹੁੰਦਾ।
ਮੈਂ ਇੱਕ ਐਸਾ ਹਾਲੀ ਦੇਖਿਆ।
ਹੱਥ ਪਰੈਣ ਨਾ ਆਰ। ਨਵੀਂ ਪੀੜ੍ਹੀ ਨੂੰ ਸ਼ਾਇਦ ਪਰੈਣ ਤੇ ਆਰ ਦਾ ਵੀ ਨਾ ਪਤਾ ਹੋਵੇ।
ਆਰ ਕਿੱਦਾਂ ਲਾਈ?
ਫਿਰ ਕਿਤੇ ਇਹਨੂੰ ਐਕਸਪਲੇਨ ਜਦ ਤੁਸੀਂ ਕਰਦੇ ਹੋ ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ। ਪੁੱਤਰਾਂ ਵਰਗਾ ਪੁਰਖ ਦਾ ਧੋਰੀ ਨਾਲ ਪਿਆਰ। ਸਾਵਿਆ ਵਗਿਆ ਆਖ ਕੇ ਬੁੱਤਾ ਲੈਂਦਾ ਸਾਰ। ਹੁਣ ਸਾਵਿਆ ਵਗਿਆ ਦਾ ਵੀ, ਬਲਦਾਂ ਦੀਆਂ ਨਸਲਾਂ ਦਾ ਵੀ ਨਹੀਂ ਪਤਾ ਲੱਗਣਾ, ਪਰ ਇਹ ਕਵਿਤਾ, ਮੈਂ ਇਹਨੂੰ ਐਕਸਪਲੇਨ ਨਹੀਂ ਕਰਨਾ, ਨਹੀਂ ਤਾਂ ਗੱਲ ਲੰਮੀ ਹੋ ਜਾਣੀ ਆ। ਸਾਵਿਆ ਵਗਿਆ ਆਖ ਕੇ ਬੁੱਤਾ ਲੈਂਦਾ ਸਾਰ, ਜਾਂ ਲਾਵੇ ਕੁਸ਼ ਮਾਤਰਾ ਪੁਸ਼ਕਰ ਤੇ ਚਟਕਾਰ।
ਕਿਆ ਬਾਤ।
ਬਲਦ ਕਾਹਦੇ ਹਰਨੋਟੜੇ, ਚੱਲਦੇ ਤਿੱਖੀ ਚਾਲ, ਸਿਆੜ ਲਾਏ ਅੱਧ ਵਾੜ ਨੂੰ ਉਗਦੀ ਟਿੱਕੀ ਨਾਲ। ਆ ਗਈ ਮਾਤ ਸੁਲੱਖਣੀ, ਵਾਹ। ਸਿਰ ਤੇ ਭੱਤਾ ਚਾ। ਮਿੱਸੇ ਆਟੇ ਦੀਆਂ ਰੋਟੀਆਂ ਤੇ ਗਿਰੀਆਂ ਵਰਗੀ ਸ਼ਾਹ। ਹੁਣ ਮੈਂ ਅਰਥ ਨਹੀਂ ਕਰਨੇ, ਤੁਸੀਂ ਬਾਅਦ ਵਿੱਚ ਦੱਸੀ ਜਾਣੇ, ਦੱਸੀ ਜਾਣੇ, ਨਹੀਂ ਤਾਂ ਰਹਿਣ ਦਿਓ। ਹਾਂਜੀ। ਬਾਬੇ ਹਲ ਖਲਿਆਰਿਆ, ਨਿਹਾੜੀ ਦਿੱਤੀ ਨਿਕਾਲ, ਦੇ ਬਲਦਾਂ ਨੂੰ ਥਾਪੀਆਂ, ਕੰਨਿਓਂ ਲਾਹੀ ਪੰਜਾਲ। ਭੱਤਾ ਫੜਿਆ ਔੜ ਕੇ, ਛਾਲ ਮਾਰ ਕੇ ਦੌੜ ਕੇ ਭੱਜ ਕੇ ਨਹੀਂ, ਭੱਤਾ ਫੜਿਆ ਔੜ ਕੇ ਪੂਰੇ ਆਦਰ ਨਾਲ, ਪਤੀ ਪਤਨੀ ਦੇ ਪਿਆਰ ਦੀ ਅਨੂਠੀ ਇੱਕ ਮਿਸਾਲ। ਰਲ ਮਿਲ ਛਕੀਆਂ ਮੰਨੀਆਂ ਨਾਲ ਲੱਸੀ ਦੇ ਘੁੱਟ, ਏਦਾਂ ਪਿਆਰ ਗ੍ਰਿਹਸਤ ਦਾ ਕੋਈ ਨਹੀਂ ਸਕਿਆ ਲੁੱਟ।
ਥੋੜ੍ਹੀਆਂ ਲਾਈਨਾਂ ਛੱਡ ਕੇ ਮੈਂ ਆਖਰੀ ਲਾਈਨ ਵੱਲ ਚਲੇ ਜਾਨਾ ਕਿ ਇਹ ਜਿਹੇ ਪਕਵਾਨ ਦਾ ਹੁੰਦਾ ਸਵਾਦ ਅਕੱਥ, ਧੰਨੇ ਅੱਗੇ ਰੱਬ ਨੇ ਐਵੇਂ ਨਹੀਂ ਅੱਡੇ ਹੱਥ।
ਵਾਹ ਜੀ ਸਰਾਏ ਸਾਹਿਬ, ਦਿਲ ਤਾਂ ਬਹੁਤ ਕਰਦਾ ਕਿ ਤੁਹਾਡੀਆਂ ਜਿਹੜੀਆਂ ਕਾਵਿਕ ਗੱਲਾਂ ਨੇ, ਜਿਹੜੀਆਂ ਕਿਤਾਬਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੇ, ਕਈ ਵਾਰੀ ਬੰਦਾ ਪੈਸੇ ਤੇ ਦੇ ਸਕਦਾ, ਛਾਪ ਕੇ ਵੰਡ ਵੀ ਸਕਦਾ, ਪਰ ਉਹ ਆਪਣੇ ਅੰਦਰ ਉਹਦੇ ਕਿਤਾਬਾਂ ਰਚੀਆਂ ਹੋਈਆਂ ਹੋਣ, ਇਹ ਬਹੁਤ ਕਿਸੇ ਕਿਸੇ ਦੇ ਹਿੱਸੇ ਆਉਂਦਾ, ਤੁਹਾਡੇ ਹਿੱਸੇ ਆਇਆ। ਬਹੁਤ ਸੁਚੱਜੀਆਂ ਗੱਲਾਂ ਹੋਈਆਂ, ਰੱਜੇ ਨਹੀਂ ਅਸੀਂ, ਸਾਡੀ ਜਿਹੜੀ ਭੁੱਖ ਆ ਉਹ ਵੱਧਦੀ ਗਈ ਆ ਹੁਣ ਤੱਕ। ਤੇ ਫਿਰ ਜਿੱਦਾਂ ਤੁਸੀਂ ਕਹਿ ਰਹੇ ਹੋ ਸਬੱਬ ਬਣਿਆ, ਤੁਸੀਂ On Sky Radio ਦੇ ਵਿਹੜੇ ਵਿੱਚ, ਤੁਹਾਨੂੰ ਹਮੇਸ਼ਾ ਹੀ ਅਸੀਂ ਬਾਹਾਂ ਖਿਲਾਰ ਕੇ, ਤੇ ਕਹਿੰਦੇ ਹੁੰਦੇ ਨਾ ਵੀ ਉਡੀਕ ਰੱਖੀ ਤੇਰੇ, ਫੇਰ ਆਉਣ ਦੀ, ਤੇ ਰੀਝ ਬੜੀ ਰਾਹਾਂ ਵਿੱਚ ਅੱਖੀਆਂ ਵਿਛਾਉਣ ਦੀ, ਤੇ ਅੱਖੀਆਂ ਵਿਛਾ ਕੇ ਤੁਹਾਨੂੰ ਉਡੀਕਦੇ ਰਵਾਂਗੇ। ਤੁਸੀਂ ਆਓ।
ਤੁਹਾਡਾ, ਵਿੱਕੀ ਵੀਰ ਦਾ, ਮੈਂ ਸਮੁੱਚੀ On Sky Media ਦੀ ਸਮੁੱਚੀ ਟੀਮ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਦਰਸ਼ਕੋ, ਮੇਰੇ ਕੋਲ ਓਨਾ ਕੁਝ ਨਹੀਂ ਜਿੰਨਾ ਇਹ ਮਾਣ ਦਿੰਦੇ ਆ, ਤੇ ਪ੍ਰਮਾਤਮਾ ਕਰੇ ਮੈਂ ਉਸ ਮਾਣ ਦੇ ਯੋਗ ਹੋਵਾਂ, ਇਹਨਾਂ ਦਾ ਮਾਣ ਵੀ ਬਰਕਰਾਰ ਰਹਿ ਜਾਏ ਤੇ ਤੁਸੀਂ ਵੀ ਹੋ ਸਕਦਾ ਮੇਰੀ ਕਿਸੇ ਨਾ ਕਿਸੇ ਗੱਲ ਦਾ ਲੁਤਫ ਲੈ ਲਓ ਆਉਣ ਵਾਲੇ ਸਮੇਂ ਦੇ ਵਿੱਚ। ਬਹੁਤ ਬਹੁਤ ਧੰਨਵਾਦ, ਭੁੱਲ ਚੁੱਕ ਦੀ ਖਿਮਾ।
ਬਹੁਤ ਬਹੁਤ ਧੰਨਵਾਦ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।